ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬੇ, ਕਰਤੀ ਵਲੌਗ ਦੀ ਸਟਾਰਟਿੰਗ। ਲਗਭਗ ਸਵੇਰ ਦੇ ਵੱਜ ਗਏ 10 ਤੇ ਤੁਸੀਂ ਕਹਿਣਾ ਵਾਸੀ ਨਹੀਂ ਲੈਣੀ ਤੇ ਤਾਂ ਕਰਕੇ ਫਿਰ ਮੈਂ ਵੀਡੀਓ ਪੌਜ਼ ਕਰ ਦਿੰਦਾ, ਵਾਸੀ ਨਹੀਂ ਲੈਣੀ। ਬਾਕੀ ਚਾਹ ਦਾ ਨੁਕਸਾਨ ਹੋ ਗਿਆ, ਪਈ ਪਈ ਠਰ ਗਈ, ਪੀਣ ਦੀ ਪਹੁੰਚ ਨਹੀਂ ਪਈ ਸਿਰਹਾਣੇ ਭਾਈ। ਨਾ ਕੋਈ ਬੱਚੇ ਦੀ ਖਬਰ ਆਈ ਹਜੇ ਤੱਕ ਜੀ। ਆ ਗਏ ਬਾਹਰ ਉੱਠ ਕੇ ਜੀ ਸਵੇਰੇ ਸਵੇਰੇ। ਹਾਂਜੀ ਮੇਰੇ ਵੀਰੋ, ਦਮਣੀ ਆਇਆ ਖੜਾ ਬਾਹਰ ਚ ਵਿਰਲਾਂ ਵਿੱਚ ਭਾਂ ਚ ਮਾਂ ਕਬੂਤਰੀ ਆ ਬੈਠਾ ਕਿਤੇ ਛਤਰੀ ਤੇ। ਭੈਣ ਨੇ ਦੂਜੀ ਬੈਠੀ ਹੈ ਤੇ ਕੋਲ ਆਈ ਧੰਨੇ ਵਾਲੀ ਵਿਚਾਰੀ। ਖੁੱਲ ਗਏ ਜੀ ਗੇਟ, ਜ਼ੈਡ ਸਿਕਿਉਰਿਟੀ ਲੱਗੀ ਆ, ਬਾਕੀ ਬਾਹਲਾ ਤਾਂ ਤਾਕਤ ਨਾਲ ਧੱਕਾ ਨਹੀਂ ਕਰ ਸਕਦੇ, ਕਿਸੇ ਵੇਲੇ ਵੀ ਥੱਲੇ ਡਿੱਗ ਸਕਦਾ ਹੈ। ਐਂ ਜੀ ਘਰ ਨੂੰ ਦਮਣੀ ਇੱਥੇ ਬੈਠਾ ਹੈਗਾ ਤੇ ਹਜੇ ਕਬੂਤਰ ਕਬਾਤਰ ਅਸੀਂ ਬਾਹਰ ਕੱਢੇ ਨਹੀਂ ਗੇ ਤੇ ਬਾਕੀ ਮੌਸਮ ਵੀ ਹੈ ਨਹੀਂ ਕਬੂਤਰ ਬਾਹਰ ਕੱਢਣ ਵਾਲਾ, ਮੁੱਕਦੀ ਗੱਲ ਆ ਹਨਾ। ਤੇ ਆਹ ਬਲਬ ਜਾ ਕੇ ਬੰਦ ਕਰਾਂਗੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਉਹ ਬੱਚੇ ਦਾ ਵੀ ਦੇਖਦੇ ਆਪਾਂ, ਗੁਲਾਬੀ ਢਿੱਡ ਵਾਲੇ ਦਾ ਵੀ ਕੀ ਹਿਸਾਬ ਕਿਤਾਬ ਆ ਹਨਾ ਯਾਰ, ਉਹਦੀ ਵੀ ਵਿਚਾਰੇ ਦੀ ਜਾਂਚ ਪੜਤਾਲ ਕਰਕੇ ਫੇਰ ਆਉਣਾ ਮੈਂ, ਫੇਰ ਆ ਕੇ ਦੇਖਦਾ, ਨਾਲੇ ਵੀਡੀਓ ਪਾਇਆ ਵਾ ਥਾਂ ਕੋਠੀ ਤਾਂ ਜਾ ਕੇ। ਆ ਗਏ ਜੀ ਇੱਧਰਲੇ ਘਰੇ, ਆਏ ਤਾਂ ਸੀਗੇ ਮਤਲਬ ਵੀਡੀਓ ਅਪਲੋਡ ਕਰਨ, ਤੇ ਮੈਂ ਕਿਹਾ ਲੱਗਦੇ ਹੱਥ ਆਪਾਂ ਜਾਨਵਰ ਤੇ ਵੀ ਨਿਗਾਹ ਮਾਰ ਚੱਲੀਏ ਹਨਾ, ਗੁਲਾਬੀ ਢਿੱਡ ਵਾਲੇ ਲਾਲ ਚੀਨੇ ਤੇ ਕੀ ਆ, ਕਿਤੇ ਬੈਠਾ ਹੀ ਦਿਸ ਜੇ ਆਪਾਂ ਨੂੰ, ਬਟ ਦਿਖ ਨਹੀਂ ਰਿਹਾ ਯਾਰ ਕਿਤੇ ਹਨਾ। ਚਲੋ ਕੋਈ ਨਾ, ਇੱਕ ਮਿੰਟ ਮਾਰਦਾ ਮੈਂ ਨਿਗਾਹ ਬਰੋ ਇੱਧਰੋਂ ਹਨਾ ਕਰਾਂ। ਤੇ ਬਾਕੀ ਯਾਰ ਫਿਰ ਠੀਕ ਆ ਯਾਰ, ਆਪਾਂ ਕਿਹੜਾ ਪਾਣੀ ਲਾ ਕੇ ਬੀਜਿਆ ਸੀ ਹਨਾ। ਕੋਈ ਨਾ, ਕਬੂਤਰ ਬੱਚਾ ਚੰਗਾ ਸੀ, ਆਉਣਾ ਆ ਜੇ ਤੇ ਨਹੀਂ ਤਾਂ ਕੋਈ ਇਸ਼ੂ ਵਾਲੀ ਗੱਲ ਨਹੀਂ ਏਡੀ ਹਨਾ ਆਪਾਂ ਨੂੰ। ਇੱਕ ਉਹ ਬੈਠਾ ਯਾਰ ਕਬੂਤਰ ਬਾਬੇ ਸਾਹਮਣੇ ਹਨਾ, ਉਹ ਦੇਖੋ, ਪਰ ਉਹ ਹੋਰ ਆ ਬਈ। ਉਹ ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਜਾਂਦੀ ਜੀ, ਓਕੇ ਦੀਆਂ ਰਿਪੋਰਟਾਂ ਹੋ ਗਈਆਂ। ਟਾਈਮ ਹੋ ਗਿਆ ਭਾਈ 12 ਵੱਜ ਗਿਆ ਲਗਭਗ। ਹੁਣ ਸਰ ਖੋਲੀ ਇੱਧਰੋਂ ਬੈਠਕ ਮੇਰੇ ਵੀਰੋ, ਤੇ ਨਾਲ ਦੀ ਨਾਲ ਕਰਦੇ ਲਾਈਟਾਂ ਲੂਟਾਂ ਬੰਦ। ਲਾਈਟ ਹੈਗੀ ਅੱਜ, ਕਿਉਂਕਿ ਲਾਈਟ ਵਾਲੇ ਥੋੜੇ ਜਿਹੇ ਉਹ ਕਹਿੰਦੇ ਵੀ ਹੁਣ ਸਮਝਦਾਰ ਹੋ ਗਏ ਹੈਗੇ। ਪਰ ਉਹਨੂੰ ਐ ਸੀ ਇੱਕ ਦੋ ਦਿਨ ਮੀਂਹ ਰਹੂਗਾ, ਲਾਈਟ ਬੰਦ ਕਰ ਦਿਆ ਕਰਾਂਗੇ, ਸਰ ਜਿਆ ਕਰੂਗਾ। ਮੁੜ ਕੇ ਫਿਰ ਲੋਕ ਗਾਲਾਂ ਕੱਢਦੇ ਆ ਜਦੋਂ ਹਨਾ, ਤੈਨੂੰ ਪਤਾ ਲੱਗ ਗਿਆ, ਅਕਲ ਆ ਗਈ ਮਾੜੀ ਮੋਟੀ ਵੀ ਮੀਂਹ ਦਾ ਕੀ ਪਤਾ ਕਿੰਨੇ ਦਿਨ ਪ੍ਰੋਸੈਸ ਚੱਲੇ, ਤੇ ਲਾਈਟ ਛੱਡ ਹੀ ਦੇਣੀ ਚੰਗੀ ਹੈਗੀ। ਤੇ ਬੱਚੇ ਕੱਢਦੇ ਆ ਬਾਹਰ ਬਾਬੇ ਯਾਰ ਨਾ, ਕੱਲ ਵੀ ਨਹੀਂ ਕੱਢੇ ਗਏ ਤੇ ਰਹਿ ਥੋੜੇ ਹੀ ਗਏ, ਛੋਟੇ ਬੱਚੇ ਆ ਜਿਹੜੇ, ਬਸ ਤੁਹਾਨੂੰ ਪਤਾ ਹੀ ਹੈ ਵੀ 10 ਕੁ ਬੱਚੇ ਮਸਾਂ ਹੀ ਅੱਡੇ ਲਵਾਉਣ ਵਾਲੇ ਹਨਾ। ਤੇ 10 ਹੋਣਗੇ ਯਾਰ, 15 ਹੋਣਗੇ ਵੱਧ ਤੋਂ 10 15 ਹੀ ਐ, ਔਖੇ ਸੌਖੇ ਲਵਾ ਲਗੇ ਆ 5-7 ਦਿਨਾਂ ਦੇ ਵਿੱਚ ਵੀ ਡਾਂਗਾਂ ਜਿਹੀਆਂ ਲੈ ਲਗੇ ਇਹਨਾਂ ਦੀਆਂ। ਬਾਕੀ ਰੰਗ ਰੁੰਗ ਵੀ ਲਾਉਣ ਦੀ ਰਾਇ ਸੀਗੀ ਯਾਰ ਬੱਚਿਆਂ ਦੇ ਹਨਾ, ਕਿ ਰੰਗ ਲਾ ਕੇ ਕਿ ਕੱਢ ਕੇ ਬਾਹਰ ਹੀ ਯਾਰ। ਚਲ ਕੁਛ ਨਹੀਂ ਤਾਂ ਬਾਹਰ ਹੀ ਕੱਢਦੇ ਆ, ਰੰਗ ਰੁੰਗ ਕੱਲ ਨੂੰ ਲਾਵਾਂਗੇ। ਤੇ ਲਓ ਜੀ, ਇਧਰ ਮੈਂ ਛਤਰੀ ਤੇ ਬੰਨ੍ਹਣ ਲੱਗਾ ਸੀ ਕਬੂਤਰ ਹਨਾ, ਤੇ ਨਿਗਾਹ ਵੱਜੀ ਤੇ ਮਲਾਪੇ ਤੇ ਵੀ ਨਿਕਲੇ ਪਿਆ ਵਾਹਵਾ ਛਤਰੀ ਤੇ। ਆ ਦੇਖ, ਇਹ ਮਤਲਬ ਕੱਲ ਵਾਲਾ ਤਾਂ ਨਿਕਲੇ ਹੋਣਗੇ, ਮੀਂਹ ਚ ਕੱਢਿਆ ਆਪਾਂ ਜੱਚ ਕੇ। ਆ ਰਿਹਾ ਦੇਖ ਹਨਾ, ਇਹ ਪਹਿਲਾਂ ਪੂਰਾ ਨਿਕਲੇ ਹੋਣਗੇ ਬਾਬੇ, ਜਦੋਂ ਦਵਾਈ ਨਹੀਂ ਲਾਈ ਸੀ ਆਪਾਂ, ਆ ਦੇਖ ਉਦੋਂ ਦੀ ਆ ਇਹ। ਆ ਰਹੇ ਵਾਧੂ ਚਿੱਟੇ ਚਿੱਟੇ ਲੱਗੇ ਪਏ ਆ ਸਾਰੇ, ਆ ਦਾਣਿਆਂ ਵਰਗੇ ਮਲਾਪੇ ਆ ਸਾਰੇ ਆ ਰਹੇ, ਆ ਰਹੇ ਹਨਾ। ਚਲੋ ਆ ਦੇਖੋ, ਆ ਰਿਹਾ ਜਿਵੇਂ ਇੱਕ ਆ ਰਿਹਾ, ਇਹ ਤਾਂ ਪਹਿਲਾਂ ਦੇ ਹੋਣੇ ਆ ਇਹ। ਚਲੋ ਛੱਡੋ। ਵਾਹਿਗੁਰੂ। ਕਰ ਲਈਆਂ ਛਤਰੀਆਂ ਸੈੱਟ ਬੜੇ ਤੇ ਕਬੂਤਰ ਬੰਨ੍ਹ ਲਾਂ ਜੀ। ਹੁਣ ਕੱਢਦੇ ਆ ਜੀ ਬੱਚੇ ਬਾਹਰ ਲੈ ਕੇ ਬਾਬੇ ਦਾ ਨਾਂ, ਠੀਕ ਹੈ ਕਿ ਨਹੀਂ? ਤੇ ਬੱਚੇ ਛੋਟੇ ਹੀ ਕੱਢਾਂਗੇ ਸਾਰੇ ਆਪਾਂ, ਵੱਡਿਆ ਬੱਚਾ ਕੋਈ ਨਹੀਂ ਕੱਢਦੇ। ਮੰਨ ਲਓ ਉਹ ਬੱਚੇ ਕੱਢਾਂਗੇ ਜਿਹੜੇ ਗੇੜੇ ਜੇ ਪਾ ਪਾ ਬਹਿੰਦੇ ਆ। ਇੱਕ ਤਾਂ ਇਹ ਹੋ ਗਿਆ। ਆਇਆ, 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 ਆਇਆ ਪੁੱਤ। ਇਹ ਤਾਂ ਬਹਿ ਗਿਆ ਉੱਪਰ, ਆਇਆ ਮੰਨ ਕੇ ਕੇਰਾਂ ਤਾਂ। ਇੱਕ ਜਿਵੇਂ ਇੱਧਰ ਆਹਾ ਹੋ ਗਿਆ ਆਪਣਾ ਘੰਡ ਕਾਂਤ ਵਾਲਾ। ਚੱਲ ਪੁੱਤ। ਹਾਂ, ਆਹ ਸਿਆਣਾ ਨੀਵੀਂ ਛਤਰੀ ਤੇ ਬੈਠਾ ਚੁੱਪ ਕਰਕੇ। ਤੇ ਉਦੋਂ ਬਾਅਦ ਹੋ ਗਈ ਭਾਈ ਜਿਵੇਂ ਆਪਣਾ ਆਹ ਰੱਤਾ ਜਿਹਾ ਹੋ ਗਿਆ ਥੋੜ੍ਹਾ ਜਿਹਾ ਹਨਾ, ਇਹਨੂੰ ਕੱਢ ਦਈਏ। ਇਹ ਵੀ ਥੱਲੜੀ ਛਤਰੀ ਤੇ ਬਹਿੰਦਾ ਹੁੰਦਾ ਹੁਣ ਤਾਂ ਜਾ ਕੇ। ਓਕੇ ਹੋ ਗਈ। ਤੇ ਉਦੋਂ ਬਾਅਦ ਇੱਕ ਆਪਣੀ ਰੱਤੀ ਹੋ ਗਈ ਗੁਲਾਬੀ ਬਗਲ ਵਾਲੀ, ਗੁੜ ਰੰਗੀ, ਤੇ ਇਹ ਕੱਢ ਦਈਏ। ਇਹ ਤਾਂ ਕੰਜਰ ਦੀ ਉਤਲੀ ਛਤਰੀ ਤੇ ਬਹਿ ਗਈ ਜਾ ਕੇ। ਤੇ ਕਾਲਾ ਚੀਨਾ ਕੱਢ ਦਈਏ ਬਿਨਾਂ ਰੰਗ ਵਾਲਾ, ਠੀਕ ਹੈ ਕਿ ਨਹੀਂ? ਨਾ ਪੁੱਤ, ਆਏ, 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 ਆਏ। ਪੈ ਗਿਆ ਰਾ, ਇਹ ਬਹਿ ਗਿਆ। ਬਾਇਆ ਕੰਜਰ ਦੇ ਵੈਦਰ ਦਾ ਹੀ ਮੰਨ ਗਿਆ ਸਾਲੀ ਭਰਿੰਡ ਜੀ। ਚਲੋ ਕੋਈ ਨਾ, ਇਹ ਵੀ ਬੈਠ ਗਿਆ। ਹਾਂ ਜੀ, ਹੋਰ ਕੱਢ ਦੇ। ਵੀਡੀਓ ਬੰਦ ਨਹੀਂ ਕਿਤੋਂ ਦੀ ਉਹਦੀ ਲੱਗੀ ਪਈ ਆ ਬਾਬੇ ਯਾਰ ਨਾ। ਕਮਾਲ ਹੋ ਗਈ ਯਾਰ, ਕਮਾਲ ਹੋ ਗਈ। ਓਏ ਭੱਜ ਕੇ ਕਿੱਥੇ ਜਾਣਾ? ਓਏ ਭੱਜ ਕੇ, ਓਏ ਭੱਜ ਕੇ ਕਿੱਥੇ ਗਿਆ ਓਏ? ਉਹੀ ਗੱਲ ਤੇਰੀ ਫਿਰ। ਲੱਗ ਘਰੇ ਅਗਲਾ ਵੀ ਟੂਸੇ ਵਾਲਾ ਕੱਢ ਦੇ। ਓਕੇ ਹੋ ਗਈ ਰਿਪੋਰਟ। ਇੱਕ ਢਿੱਡ ਵਾਲਾ ਰਹਿ ਗਿਆ ਸੀ ਬਈ, ਗੁਲਾਬੀ ਢਿੱਡ ਵਾਲਾ, ਕਾਲਾ ਚੀਨਾ ਸ਼ੇਰ ਆਪਣਾ। ਚੱਲ ਪੁੱਤ, ਬਹਿ ਨੀਵੀਂ ਛਤਰੀ ਤੇ। ਹੁਣ ਇੱਧਰ ਹੋ ਜਾਈਏ, ਆ ਖੁੱਡਿਆ ਕਰਨੀ, ਇੱਧਰੋਂ ਕੱਢ ਕੇ, ਇਹ ਵੀ ਖੁੱਲੇ ਹੀ ਪਏ ਆ। ਇੱਕ ਚੱਕ ਲਗੇ ਰੱਤਾ ਚੇਪੀਆਂ ਵਾਲਾ, ਚੇਪੀ ਮਾਸਟਰ। ਤੇ ਔਰਲੇ ਬੱਚੇ ਦੀ ਕੰਡੀਸ਼ਨ ਦੇਖੋ ਬਈ, ਬੱਚੇ ਸਾਰੇ ਕੱਢਤੇ ਆ ਬਾਹਰ ਆਪਾਂ। ਆਹ ਬੱਚਾ ਲਾਲ ਚੀਨਾ ਬੱਚਾ ਜਿਹੜਾ, ਇਹਨੂੰ ਵਾਹਵਾ ਜੇ ਆਪਾਂ ਅੱਜ ਦੇਖ ਲਿਆ, ਅੱਜ ਆਪਣੇ ਬੱਚੇ ਕੱਢਣੇ ਬਾਹਰ ਹੋ ਗਏ। ਜਦੋਂ ਦੇਖਿਆ ਨਾ, ਜਮਾਂ ਹੀ ਸੁੱਕ ਕੇ ਫੁੱਲ ਬਣਿਆ ਪਈ, ਜਮਾਂ ਹੀ ਸੁੱਕ ਕੇ ਫੁੱਲ ਬਣ ਗਿਆ ਬੱਚਾ। ਤੇ ਜੇ ਅੱਜ ਨਾ ਵੇਂਹਦੇ ਤੇ ਕੱਲ੍ਹ ਨੂੰ ਕੰਡੀਸ਼ਨ ਹੀ ਜਮਾਂ ਖਰਾਬ ਹੋ ਜਾਣੀ ਸੀਗੀ, ਹਨਾ। ਮੈਂ ਦੇਖਿਆ, ਮੈਂ ਬੱਚਾ ਸੁੱਕਿਆ ਪਿਆ ਤੇ ਮੁੜ ਕੇ ਪਾਣੀ ਨੂੰ ਚੁੰਝ ਲਵਾਈ, ਬੱਚੇ ਨੇ ਪਾਣੀ ਪੀਤਾ ਰੱਜ ਕੇ। ਤੇ ਬੱਚੇ ਨੇ ਪਾਣੀ ਨਹੀਂ ਪੀਤਾ ਵੀ ਕਹਿਣ ਦਾ ਭਾਵ ਕੱਲ੍ਹ ਪਰਸੋਂ ਦਾ ਮੈਨੂੰ ਲੱਗਦਾ ਇਹਨੇ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਹੋ ਜਾਂਦਾ। ਤੇ ਕੱਢਤੇ ਆ ਬਾਹਰ ਯਾਰ, ਪਤਾ ਨਹੀਂ ਕਿੰਨੇ ਕੱਢਿਆ, 2, 4, 6, 7, 8, ਅੱਠ ਕੁ ਹੋ ਗਏ ਤੇ ਤਾਂ ਹੋ ਗਏ ਕੁਛ, ਹਨਾ। ਤੇ ਬੈਠੇ ਆ ਬਾਹਰ, ਓਕੇ ਦੀਆਂ ਰਿਪੋਰਟਾਂ। ਬਾਕੀ ਵੈਦਰ ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਨਾ। ਹਾਂਜੀ ਮੇਰੇ ਦੋਸਤੋ, ਉੱਪਰੋਂ ਦੇਖਦੇ ਆ ਜੀ ਆਪਾਂ ਕਿੰਨੇ ਬੱਚੇ ਕੱਢੇ ਆ ਬਾਹਰ। ਇੱਕ ਮਿੰਟ ਰੁਕੋ, ਪਹਿਲਾਂ ਤਾਂ ਆਪਾਂ ਕਾਊਂਟਿੰਗ ਕਰ ਲਈਏ ਖੁਦ। ਹਾਂਜੀ ਬਾਬਿਓ, 12 ਬੱਚੇ ਕੱਢੇ ਆ ਜੀ ਬਾਹਰ।
ਚਾਰ ਬੱਚੇ ਉੱਤੇ ਬੈਠੇ ਆ, ਆ ਰਹੇ ਕਾਲਾ ਚੀਨਾ, ਟੂਸਾ ਟੌਰੀ, ਟੂਸਾ ਟੌਰੀ, ਗੁੜ ਰੰਗੀ ਤੇ ਉਧਰ ਥੱਲੇ ਹੋ ਗਏ ਅੱਠ ਬੱਚੇ, 12 ਬੱਚੇ ਬਾਹਰ ਹੈ। ਛਤਰਾਂ ਲੱਗੀਆਂ, ਓਕੇ ਦੀਆਂ ਰਿਪੋਰਟਾਂ। ਤੇ ਗੁਲਾਬੀ ਢਿੱਡ ਵਾਲਾ ਲਾਲ ਚੀਨਾ ਜਿਹੜਾ ਆਪਣਾ ਹਨਾ, ਉਹਦੀ ਕੋਈ ਰਿਪੋਰਟ ਨਹੀਂ ਅਜੇ ਤੱਕ ਆਈ, ਸੁਬਾਹ ਉੱਡਿਆ ਵੀ ਨਹੀਂ ਉਹ। ਮੇਬੀ ਆਹ ਨਹੀਂ, ਨਹੀਂ, ਇਹ ਤਾਂ ਫੂੰਜੇ ਵਾਲਾ। ਮੇਬੀ ਐਂ ਲੱਗਦਾ ਮੈਨੂੰ ਜਾਂ ਤਾਂ ਫਿਰ ਅਵਾਰਾ ਕਬੂਤਰਾਂ 'ਚ ਰਲ ਗਿਆ ਤੇ ਜਾਂ ਉਹਦਾ ਰਾਤ ਕੰਮ ਹੋ ਗਿਆ ਬਈ ਹਨਾ। ਚਲੋ ਉੱਡ ਗਏ ਜੀ ਦੋ ਬੀਬੀ ਪਿਜਨ ਉੱਡ ਗਏ ਮੇਰੇ ਵੀਰੋ, ਛੋਟੇ ਛੋਟੇ ਛੋਟੇ। ਬੈਠ ਗਿਆ, ਬੈਠ ਗਿਆ, ਬੈਠ ਗਿਆ। ਤਿੰਨ ਉੱਡੇ ਸੀ ਵੈਸੇ ਤਾਂ, ਬਾਬੇ ਦੀ ਕਿਰਪਾ ਨਾਲ ਬੈਠ ਗਿਆ ਨਾ ਤਿੰਨੇ। ਇਹ ਵੈਸੇ ਜ਼ਿਆਦਾਤਰ ਥੜੀ ਛਤਰੀ ਤੋਂ ਆਉਂਦਾ ਹੁੰਦਾ ਇਹਦੇ ਤੇ, ਨੀਵੀਂ ਤੇ, ਇਹ ਉੱਤੇ ਉੱਤੇ ਘੱਟ ਜਾਂਦਾ ਹੈ। ਕੀ ਪਤਾ ਜਦ ਆਪਦੇ ਭਰਾ ਕੋਲੇ ਜਾ ਵੜੇ। ਹਾਂ, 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 ਬਹਿ ਜਾ, ਬਹਿ ਜਾ। ਅਕਸਰ ਭਰਾ ਤਾਂ ਭਰਾ ਹੀ ਹੁੰਦਾ ਹੈ। ਹਾਂਜੀ, ਓਕੇ ਹੋ ਗਈ, ਬੈਠ ਗਏ, ਸੈੱਟ ਹੈ ਜੀ ਬੱਚਾ ਬੈਠੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਸ ਇੰਜੋਏ ਕਰਦੇ ਆ, ਬੈਠ ਕੇ ਦੇਖਦੇ ਆ ਆਰਾਮ ਨਾਲ, ਕੋਈ ਚੱਕਰ ਵਾਲੀ ਗੱਲ ਨਹੀਂ। ਹੋਰ ਘੰਟੇ 2 ਘੰਟੇ ਲਾ ਦਿਆਂਗੇ। ਕੰਮ ਤਾਂ ਗਲਤ ਹੋ ਚੱਲਿਆ ਅੱਜ ਕਹਿੰਦੇ, ਗਲਤ ਹੋ ਕੀ ਚੱਲਿਆ, ਹੋ ਹੀ ਗਿਆ। ਬੱਚੇ ਉੱਡ ਗਏ ਸਾਰੇ ਹੀ, ਮਤਲਬ ਉੱਡ ਗਏ ਸੀ ਸਾਰੇ ਜਿੰਨੇ ਬੈਠੇ ਸੀ, 12 ਦੇ 12 ਬੱਚੇ ਉੱਡ ਗਏ ਬ੍ਰੋ, 12 ਦੇ 12 ਬੱਚੇ ਅਸਮਾਨ 'ਚ। ਤੇ 12 ਚੋਂ ਪਤਾ ਨਹੀਂ ਕਿੰਨੇ ਪੂਰੇ ਹੋ ਗਏ ਯਾਰ, ਭੜਕਾਈ ਜਾਂਦਾ ਛਤਰੀ ਮੈਂ ਤਾਂ ਵਾਹਵਾ ਟਾਈਮ ਦੀ। ਤੇ ਲਗਭਗ ਇੱਕ ਚੇਪੀਆਂ ਵਾਲਾ ਤਾਂ ਉੱਡਣ ਸਾਰ ਬਹਿ ਗਿਆ। ਉਦੂੰ ਬਾਅਦ 2, 4, 6, 6, 7, ਸੱਤ ਆ ਗਏ 12 ਚੋਂ, 12 ਚੋਂ ਸੱਤ ਆ ਗਏ, ਮਤਲਬ ਕਿੰਨੇ ਰਹਿ ਗਏ? 1 ਮਿੰਟ ਖੜ੍ਹ ਜਾਓ। ਇੱਕ ਤਾਂ ਆਹ ਛੋਟਾ ਬੱਚਾ ਰਹਿ ਗਿਆ ਜਿਹੜਾ ਬੈਠੀ ਜਾਂਦਾ, ਠੀਕ ਹੈ। ਇੱਕ ਤਾਂ ਇਹ, ਇੱਕ ਤੇ ਖੜ੍ਹ ਜਾਓ, ਖੜ੍ਹ ਜਾਓ, ਇੱਕ, ਦੋ, ਦੋ ਛੋਟੇ ਬੱਚੇ ਆਹ ਰਹਿ ਗਏ ਤੇ ਦੋ, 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 ਇੱਕ ਹਉ ਆਂਦਾ ਤਿੰਨ, ਇੱਕ ਹਉ ਆਂਦਾ ਚਾਰ, ਚਾਰ, ਇੱਕ ਘੰਡ ਕਾਂਤ ਵਾਲਾ ਰਹਿ ਗਿਆ ਮੈਨੂੰ ਲੱਗਦਾ ਹਨਾ। ਚਲੋ ਉਹਨੇ ਤਾਂ ਆ ਜਾਣਾ, ਕੋਈ ਦਿੱਕਤ ਨਹੀਂ। ਆ ਵੀ ਆਈ ਜਾਂਦਾ ਬੈਠਣ, ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ। ਕੰਮ ਪੂਰਾ ਭਖ ਗਿਆ ਬਾਬਿਓ, ਪੂਰਾ ਪੈ ਗਿਆ ਸੀ ਖੱਦਾ ਬਾਬਿਓ, ਕਰਾਂ ਫੁਰ ਹੋਈ ਸਾਰਿਆਂ ਦੀ ਇੱਕਦਮ। ਮੈਂ ਕਿਹਾ ਭੈਣ ਚੋ ਕਿਤੇ ਹੋ ਗਿਆ ਕੰਮ ਨਾ। ਚਲੋ ਕੋਈ ਗੱਲ ਨਹੀਂ, ਖੜ੍ਹ ਜਾਓ, ਬਾਬੇ ਦੀ ਕਿਰਪਾ ਨਾਲ ਬੱਚੇ ਕਾਫੀ ਪੂਰੇ ਹੋ ਚੱਲੇ। ਆ ਤਾਂ ਵੱਡੇ ਸ਼ਾਹ-ਅੱਖੇ ਵਾਲੇ ਬੈਠੀ ਜਾਂਦੇ ਆ ਹਨਾ ਦੋਵੇਂ। ਵੱਡੇ ਸ਼ਾਹ-ਅੱਖੇ ਦਿਖਾਓ ਆਉਂਦਾ ਟੂਸੇ ਟੌਰੀ ਵਾਲਾ। ਚਾਰ ਤਾਂ ਆਪਾਂ ਦੇਖ ਲਏ ਹਨਾ, ਚਾਰਾਂ ਚੋਂ ਸੱਤ ਬਹਿ ਗਏ। ਤੇ ਕਿੰਨੇ ਹੋਏ ਗਿਣਤੀ ਲਾ ਛੇਤੀ ਛੇਤੀ, 8, 9, 10, 11, 12। ਹਾਂ, ਇੱਕ ਘੰਡ ਕਾਂਤ ਵਾਲਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਜੂ, ਆਜੂ ਕੰਮ ਲੋਟ। ਇੱਕ ਆ ਗਿਆ, ਇੱਕ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹਾਏ, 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 ਆ ਇੱਕ ਹੋਰ ਆ ਗਿਆ, ਇੱਕ ਹੋਰ ਆ ਗਿਆ, ਇੱਕ ਹੋ ਜਾਂਦਾ ਟੂਸੇ ਟੌਰੀ ਵਾਲਾ, ਠੀਕ ਹੈ ਕਿ ਨਹੀਂ? ਮੈਂ ਤਾਂ ਕਿਤੇ ਹੋਰ ਕੰਮ, ਇੱਕ ਹੋ ਜਾਂਦਾ ਉੱਚਾ ਲੱਗਾ ਯਾਰ ਬੱਚਾ, ਇੱਕ ਆ ਗਿਆ ਯਾਰ ਘੰਡ ਕਾਂਤ ਵਾਲਾ ਹਨਾ। ਭੈਣ ਚੋ ਇਧਰੋਂ ਆ ਜਵਾਕਾਂ ਨੇ ਮੈਨੂੰ ਲੱਗਦਾ ਛੇੜਖਾਨੀ ਕੀਤੀ ਆ, ਬੜੇ ਪਤੰਗ ਚੜਾਈ ਜਾਂਦੇ ਸੀ। ਸੱਚੀ ਗੱਪ ਨਹੀਂ ਮਾਰਦਾ। ਚਲੋ ਉਦਣ ਦੇ ਆਪਾਂ ਜਵਾਕਾਂ ਨਾਲ ਮਜ਼ਾਕ ਕਰਨੇ ਸੀ, ਪਤੰਗ ਚੜਾਈ ਜਾਂਦੇ ਨਾ, ਹਾਸੀਆਂ ਖੇਡਾਂ ਕਰੀ ਜਾਂਦੇ ਸੀ ਇਹਨਾਂ ਨਾਲ। ਇਹਨੇ ਪਤਾ ਨਹੀਂ ਕੋਈ ਸਿੱਟਿਆ ਕਿ ਕੋਈ ਨਾ ਕੋਈ ਛੇੜਖਾਨੀ ਕੀਤੀ ਹੋਊਗੀ। ਮੈਂ ਅੰਦਰ ਬੈਠਾ ਸੀਗਾ, ਸਾਰੇ ਉੱਡ ਗਏ। ਮੁੜ ਕੇ ਮੈਂ ਬੋਲ ਮਾਰਨ ਲੱਗ ਗਿਆ, ਮਗਰ ਹੀ ਮੇਰੇ ਰੀਸ ਨਾਲ ਹੀ ਬੋਲ ਮਾਰਨ ਲੱਗ ਗਏ ਜਾਣ ਕੇ, ਆਜਾ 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 ਐਂ ਕਰਨ ਲੱਗ ਗਏ। ਇੱਕ ਮੋਰਾ ਉਧਰ ਉੱਚੀ ਦੇ ਨਾਲ ਖੜਕ ਲੜਕ ਰਵਾ, ਭੈਣ ਚ ਪਤਾ ਨਹੀਂ ਗਾਲ ਹੀ ਗੂਲੀ ਕੱਢਤੀ ਮੈਨੂੰ ਤਾਂ ਲੱਗਦਾ। ਮਿੰਟ ਚ ਪੰਜੇ ਦੇ ਪੰਜੇ ਜਵਾਕ ਥੱਲੇ, ਇੱਕ ਵੀ ਹੈ ਨਹੀਂ ਕੋਠੇ ਤੇ, ਸਭ ਟੱਪ ਗਏ। ਹੁਣ ਥੱਲੇ ਆ ਕੇ ਬੋਲੀ ਜਾਂਦੇ ਘਰੇ ਆਪਦੇ। ਮੈਂ ਦੱਸਿਆ ਸੀ, ਮੈਂ ਵੀ ਐਡਾ ਕੋਈ ਚੱਕਰ ਨਹੀਂ, ਮੈਂ ਘਰੇ ਵੀ ਆ ਜਾਊਂਗਾ, ਠੀਕ ਆ ਕਿ ਨਹੀਂ? ਘਰੇ ਆ ਕੇ ਕਰੂੰ ਗਲੀਸ ਮੈਂ ਸਾਰਿਆਂ ਨੂੰ ਹੀ। ਜਿੰਨਾ ਟਾਈਮ ਮੋਹ ਪਿਆਰ ਨਾਲ ਚੱਲਦੇ, ਮੋਹ ਪਿਆਰ ਨਾਲ ਚੱਲੋ। ਆ ਤੇ ਹੁਣ ਵੀ ਬੋਲੀ ਜਾਂਦੇ, ਦੇਖ, ਹਟ ਜਾ ਇੱਕ ਮਿੰਟ ਨੂੰ ਕੋਠੇ ਤੇ ਆਉਣ ਦਿਓ, ਕਰਦਾ ਗੱਲ ਮੈਂ। ਨਹੀਂ ਘਰੇ ਹੀ ਆਣਾ, ਬੱਚੇ ਜਿਹੇ ਬਹਿ ਜਾਂਦੇ ਇਹਨਾਂ ਦੇ, ਕਰਦਾ ਗਲੀਸ ਇਹਨਾਂ ਨੂੰ ਮੈਂ। ਭੈਣ ਚੋ ਜਾਣ ਕੇ ਯਾਰ ਕਦੇ ਤਾਂ ਪਤੰਗ ਚੜਾ ਲੈਂਦੇ ਆ ਹਨਾ। ਮੈਂ ਉਦੋਂ ਦੱਸਿਆ, ਮੈਂ ਕਿਹਾ ਵੀ ਬੱਚੇ ਆਪਣੇ ਛੋਟੇ ਆ, ਵੀ ਤੁਸੀਂ ਨਾ ਪਤੰਗ ਪਤੰਗ ਚੜਾਇਆ ਕਰੋ, ਡਰ ਜਾਂਦੇ ਆ ਬੱਚੇ ਹਨਾ। ਤਾਂ ਕਰਕੇ ਕਦੇ ਪਤੰਗ ਚੜਾ ਲੈਣਗੇ ਜਾਣ ਕੇ, ਤੇ ਪਤੰਗ ਚੜਾ ਤਾਂ ਲੈਂਦੇ, ਪਤੰਗ ਚੜਾ ਕੇ ਛਤਰੀਆਂ ਤੇ ਲਿਆਉਂਦੇ ਆ ਜਾਣ ਜਾਣ ਕੇ ਵੀ ਉੱਡਣ ਇਹ। ਮੈਂ ਤੈਨੂੰ ਮੋਹ ਪਿਆਰ ਨਾਲ ਸਮਝਾਇਆ ਵੀ ਪੁੱਤ ਆਪਣੇ ਬੱਚੇ ਬਾਹਰ ਬੈਠਣ, ਵੀ ਤੂੰ ਥੱਲੇ ਜਾ ਵੜੋ, ਵੀ ਪਤੰਗ ਲਾਹ ਦਿਓ, ਕੋਈ ਗੱਲ ਨਹੀਂ, ਛੱਡੋ ਹਨਾ। ਮੈਂ ਕਹਿੰਦਾ ਵੀ ਤੁਸੀਂ ਮੈਨੂੰ 2 ਘੰਟੇ ਬੱਚੇ ਬਹਾ ਲੈਣ ਦਿਓ, ਉਦੋਂ ਤੁਸੀਂ ਪਤੰਗ ਚੜਾਈ ਆਇਓ ਕੋਠੇ ਤੇ ਖੜ ਕੇ ਆਪਦਾ ਜੇ ਮਰਜ਼ੀ। ਕੇਰਾਂ ਤਾਂ ਮੰਨ ਗਏ, ਏਜੰਟਾ ਮੇਰੇ ਸਾਹਮਣੇ ਫਿਰਦਾ। ਮੈਂ ਅੱਜ ਇਹਨੂੰ ਆਏ ਸੀ ਵੀ ਇੱਥੇ ਹੈ ਨਹੀਂਗਾ ਕੋਈ, ਇੱਥੇ ਕਿਹੜਾ ਹੈ ਕੋਈ। ਅੱਜ ਭੈਣ ਚ ਮੈਨੂੰ ਲੱਗਦਾ ਸ਼ਰਾਰਤ ਕਰਤੀ ਇਹਨਾਂ ਨੇ ਕੋਈ। ਚਲੋ ਕੋਈ ਨਾ, ਬਾਬੇ ਦੀ ਕਿਰਪਾ ਨਾਲ ਬੱਚੇ ਲਗਭਗ ਪੂਰੇ ਹੋ ਗਏ ਆਪਣੇ, ਜਿਨ੍ਹਾਂ ਦਾ ਡਰ ਸੀਗਾ ਵੱਧ। ਇੱਕ ਰਹਿ ਗਿਆ ਸਿਰਫ ਲਾਲ ਚੀਨਾ, ਸ਼ਾਹ-ਅੱਖੇ ਦਾ ਵੱਡਾ ਬੱਚਾ ਰਹਿ ਗਿਆ ਮੈਨੂੰ ਲੱਗਦਾ, ਉਹ ਨਹੀਂ ਆਇਆ। ਦੂਜੇ ਤਾਂ ਸਾਰੇ ਆ ਗਏ। ਉਹ ਇੱਕ, ਦੋ ਤੇ ਤੀਜਾ ਬੱਚਾ ਉਹੀ ਰਹਿ ਗਿਆ, ਸ਼ਾਹ-ਅੱਖੇ ਦਾ ਵੱਡਾ ਬੱਚਾ ਰਹਿ ਗਿਆ ਇੱਕ ਬਸ ਮੈਨੂੰ ਲੱਗਦਾ। ਦਿਸ ਗਿਆ ਬਾਬੇ, ਉਹ ਵੀ ਆ ਆਉਂਦਾ, ਆ ਜਾਂਦਾ। ਹੈ ਛੋਟਾ ਬੱਚਾ ਪਰ ਫਿਰਦਾ ਸਾਰਿਆਂ ਨਾਲੋਂ ਉੱਚਾ ਲੱਗਿਆ। ਆ ਜਾਂਦਾ ਲਾਲ ਚੀਨਾ, ਜਮਾਂਦਰੂ ਲਾਲ ਟੌਰੀ, ਲਾਲ ਕਾਂਤਰਾ, ਮਾਰ ਤੇ ਠੱਪੇ ਘਰ ਤੇ। ਹੁਣ ਕੋਈ ਡਰ ਵਾਲੀ ਗੱਲ ਨਹੀਂ। ਆ ਦੇਖੋ, ਵਾਹਵਾ ਉੱਚਾ ਸੈੱਟ ਹੋਇਆ ਫਿਰਦਾ, ਕਹਿਣ ਦਾ ਭਾਵ ਹੈ। ਚਲੋ ਕੋਈ ਨਾ, ਕਰ ਲਏ ਪੂਰੇ ਯਾਰ। ਲਗਭਗ ਆਹ ਬੈਠੇ 2, 4, 6, 7, 8, ਇੱਕ ਉਹ ਬੈਠਾ ਤਾਂ ਹਾਂ 9, 9 ਤੇ 3 ਉੱਡੇ ਫਿਰਦੇ ਆ 12, ਠੀਕ ਹੈ ਕਿ ਨਹੀਂ? 12 ਚ ਇੱਕ ਆਹ ਆਉਂਦਾ ਘੰਡ ਕਾਂਤ, ਤੇ ਇੱਕ ਹੋ ਜਾਂਦਾ ਟੂਸਾ ਟੌਰੀ ਮੈਨੂੰ ਲੱਗਦਾ। ਵੈਸੇ ਇੱਕ ਸ਼ਾਹ-ਅੱਖੇ ਦਾ ਹੋ ਗਿਆ ਜਿਹੜੇ ਇੱਥੇ ਫਿਰਦਾ ਸੀ ਘਰ ਤੇ। ਤੇ ਉਹੀ ਬੱਚਾ ਟਲ ਗਿਆ ਬਈ ਇੱਕ ਪਾਸੇ ਯਾਰ ਆਪਣਾ, ਵੱਡੇ ਸ਼ਾਹ-ਅੱਖੇ ਦਾ ਪੱਠਾ ਜਿਹੜਾ ਲਾਲ ਚੀਨਾ ਚਿੱਟਾ, ਜਿਹਦੇ ਰੰਗ ਨਹੀਂ ਲੱਗਿਆ ਗਿਆ। ਦੂਜੇ ਤਾਂ ਆ ਵੀ ਆ ਕੇ ਬੈਠ ਗਿਆ, ਗੁਲਾਬੀ ਟੂਸੇ ਟੌਰੇ ਵਾਲਾ ਵੀ ਆ ਗਿਆ। ਇੱਕ ਕਬੂਤਰ ਤੇ ਡਾਊਟ ਜਿਹਾ ਹੁੰਦਾ ਯਾਰ, ਪਿੰਡ 'ਚ ਫਿਰਦਾ। ਚੱਕਰ ਕੀ, ਇੱਕ ਨਾ ਪਿੰਡ 'ਚ ਅਵਾਰਾ ਫਿਰਦੇ, ਉਹਨਾਂ ਦੇ ਵੀ ਨਹੀਂ ਰੰਗ ਲੱਗਿਆ ਤੇ ਆਪਣੇ ਦੇ ਵੀ ਨਹੀਂ ਰੰਗ ਲੱਗਿਆ, ਹਨਾ। ਇੱਕ ਤਾਂ ਆਹ ਵੱਡੀ ਮਿਸਟੇਕ ਹੈ। ਤੇ ਮੇਬੀ ਯਾਰ ਮੈਨੂੰ ਐਂ ਲੱਗਦਾ ਹੋ ਜਾਂਦਾ ਜਿਵੇਂ, ਕਿਉਂਕਿ ਚਾਲ ਉਹਦੀ ਬੱਚਿਆਂ ਵਾਲੀ ਆ ਹਨਾ, ਜਿਹੜਾ ਹੋ ਕਬੂਤਰ ਜਾ ਰਿਹਾ ਸਾਹਮਣੇ ਇੱਧਰ, ਇਹ ਹੋ ਜਾਂਦਾ। ਇਹਦੇ ਪਿੱਛੇ ਹੋ ਗਿਆ, ਇੱਕ ਮਿੰਟ। ਬਾਕੀ ਫਿਰਦਾ ਵੀ ਲੰਮਾ ਹੀ ਹੈ, ਪਿੰਡ 'ਚ ਭੱਜਿਆ ਆ। ਤੇ ਦੂਜੇ ਤਾਂ ਬੈਠ ਗਏ ਸਾਰੇ ਬਈ, ਇੱਕ ਰਹਿ ਗਿਆ ਬਸ। ਨਹੀਂ ਨਹੀਂ, ਆ ਗਿਆ ਆਪਣਾ ਤਾਂ ਬਈ। ਆਇਆ, ਆਇਆ, ਆਇਆ। ਇੱਕ ਮਿੰਟ ਬਾਬੇ, ਬੱਚਾ ਆ ਗਿਆ ਆਪਣਾ, ਬਾਹਲੇ ਟਾਈਮ ਤੋਂ, ਅੱਧੇ ਘੰਟੇ ਤੋਂ ਘਰ ਤੇ ਆਇਆ ਵੀ, ਪਤਾ ਨਹੀਂ ਕਿੱਧਰ ਕੁੱਧਰ ਜਾ ਵੜਿਆ ਸੀਗਾ। ਖੜ ਜਾ। ਭਾਗੇ ਭਾਗੇ, ਇਹਦੀ ਸਭ ਤੋਂ ਵੱਡੀ ਟੈਨਸ਼ਨ। ਤੇ ਇੱਕ ਬੱਚਾ ਨਹੀਂ ਆਇਆ ਬਈ ਸ਼ਾਹ-ਅੱਖੇ ਦਾ ਆਪਣਾ, ਜਿਹੜਾ ਲਾਲ ਚੀਨਾ ਤੁਹਾਨੂੰ ਉੱਚਾ ਉੱਡਦਾ ਦਿਖਾਇਆ ਸੀ ਮਾੜਾ ਜਿਹਾ।
ਉਹ ਬੱਚਾ ਯਾਰ ਉਦੋਂ ਵੀ ਐਂ ਟੱਪ ਗਿਆ ਬਸ ਘਰ ਉਹਦੀ, ਤੇ ਇੱਕ ਵਾਰੀ ਬਸ ਐਂ ਦਿਸਿਆ ਇੱਧਰ ਨੂੰ ਜਾਂਦਾ, ਉਦੋਂ ਬਾਅਦ ਨਹੀਂ ਦਿਖਿਆ ਯਾਰ ਬ్రో, ਕਿੱਧਰ ਬੈਠ ਬੂਠ ਗਿਆ ਕਿ ਪਿੰਡ 'ਚ ਟੱਪ ਗਿਆ ਕਿ ਕੀ ਬਣਿਆ ਹਨਾ। ਤੇ ਇੱਕ ਹਰੇ ਕੰਡ ਕਾਂਤ ਵਾਲਾ ਰਹਿ ਗਿਆ ਉੱਡਦਾ ਹਨਾ ਸਿਰਫ, ਤੇ ਬਾਕੀ ਬੈਠ ਗਏ ਸਾਰੇ ਯਾਰ। ਚਲੋ ਜਿਹੜੇ 10 ਬੱਚੇ ਬੈਠੇ ਫਿਰ 10 ਕਰੇ ਲਾ ਲਗੇ, ਇੱਕ ਆਪਣਾ ਲੱਗਿਆ ਬੱਚਾ ਬਾਹਰ ਰਹਿ ਗਿਆ ਤੇ ਇੱਕ ਨਵਾਂ ਬਾਹਰ ਰਹਿ ਗਿਆ ਹਨਾ, ਫਿਰ ਉਹ ਕਰਦੇ ਆ। ਤਾਂ ਉਧਰ ਦੇਖੋ ਜੀ, ਐਂ ਜੀ ਇੱਕ ਤਾਂ ਹੋਇਆ ਹੋਇਆ ਭਾਂਜਾ ਤੇ ਇੱਕ ਆਇਆ ਹੋਇਆ ਭਤੀਜਾ। ਹਾਂ, ਭਾਂਜਾ ਤਾਂ ਦੂਰੋਂ ਹੀ ਐਕਸ਼ਨ ਲਾਈ ਜਾਂਦਾ, ਤਾਂ ਆਪ ਹੀ ਦੱਸਦਾ ਜੀ ਮੈਂ ਭਾਂਜਾ ਰਾਜਸਥਾਨ ਵਾਲਾ ਵੈਲੀ, ਠੀਕ ਹੈ ਕਿ ਨਹੀਂ। ਲਾ ਤੇ ਸਾਰੇ ਬੱਚੇ ਤਾਂ ਨਹੀਂ ਬ్రో, ਮਤਲਬ ਜਿੰਨੇ ਲਾਉਣੇ ਸੀ ਓਨੇ ਲਾਏ, ਤੁਹਾਨੂੰ ਦੱਸਿਆ ਸੀਗਾ। ਇੱਕ ਆਹ ਰਹਿ ਗਿਆ, ਦੋ ਬਾਹਰ ਰਹਿ ਗਏ। ਇੱਕ ਮਿੰਟ, ਛੋਟਾ ਬੱਚੇ ਨੂੰ ਵੀ ਲਾ। ਇੱਕ ਬੱਚਿਆਂ ਦੀ ਰਿਪੋਰਟ ਆਈ ਆ ਬਾਬੇ ਯਾਰ, ਵੀ ਮੈਂ ਤਾਂ ਸੀਗਾ ਮੰਨ ਕੇ ਚਲੋ ਬੱਚੇ ਲਾਈ ਜਾਂਦਾ ਥੱਲੇ ਹਨਾ, ਇਹਨਾਂ ਨੇ ਦੇਖਿਆ ਕੋਈ ਜਾਨਵਰ, ਰੰਗ ਕਿੱਥੇ ਰੰਗ ਸੀ ਉਹਦੇ? ਗੁਲਾਬੀ ਛਾਤੀ ਸੀ, ਮਤਲਬ ਢਿੱਡ ਜਾਂ ਗੁਲਾਬੀ ਹੈ। ਚੰਗੀ ਤਰ੍ਹਾਂ ਦੇਖ।
ਜਮਾਂ ਚੰਗੀ ਤਰ੍ਹਾਂ ਯਾਰ।
ਕਿੰਨੀ ਕੁ ਨੀਵੀਂ ਸੀਗੀ?
ਨੀਵੀਂ ਜਮਾਂ ਕੋਠੀ ਦੀ ਨੀਵੀਂ ਸੀ, ਇੱਥੋਂ ਹੀ ਗਈ ਹੈ।
ਜਮਾਂ ਹੀ ਨੀਵੀਂ ਆਈ। ਐ ਇੱਥੋਂ ਆਏਗੀ, ਐਂ ਟੱਪ ਗਈ।
ਹਾਂ, ਐ ਨੂੰ ਟਬੂਸੀ ਜੀ ਮਾਰ ਗਈ ਉਧਰ ਨੂੰ।
ਯਾਰ ਮੈਨੂੰ ਐਂ ਲੱਗਦਾ ਬਾਬੇ ਆਪਣਾ ਜਿਹੜਾ 3 ਦਿਨ ਪਹਿਲਾਂ ਬਾਹਰ ਰਿਹਾ ਬੱਚਾ ਗੁਲਾਬੀ ਢਿੱਡ ਵਾਲਾ, ਉਹ ਨਾ ਦੇਖਿਆ ਹੋਵੇ ਇਹਨਾਂ ਨੇ ਹਨਾ। ਜਿਵੇਂ ਮੈਂ ਤਾਂ ਉਹ ਬੱਚੇ ਕਰੀ ਸੀ ਅੰਦਰ, ਉਹਦੇ ਕੋਲ ਮੈਂ ਤਾਂ ਛਤਰੀ ਵੀ ਛੱਡ ਕੇ ਆ ਗਿਆ ਨਾਲ ਤੇ ਉਵੇਂ ਹੀ। ਜਦੋਂ ਇਹਨੇ ਦੱਸਿਆ ਨਾ, ਮੈਂ ਤਾਂ ਉਵੇਂ ਹੀ ਛਤਰੀ ਛੱਡ ਕੇ, ਖੁੱਲ੍ਹਾ ਖੁੱਡਾ ਛੱਡ ਕੇ ਮੈਂ ਤਾਂ ਭੱਜ ਕੇ ਵੇਖਣ ਆਇਆ। ਮੈਂ ਕਿਹਾ ਵੇਖ ਕੇ ਆ ਕੇ ਵੀ ਸੱਚੀ ਇੱਥੇ ਕੋਈ ਰੰਗ ਦਾ ਦੇਖਿਆ ਹੋਊਗਾ ਇਹਨਾਂ ਨੇ ਹਨਾ ਕਬੂਤਰ। ਮਾਈ ਫੇਵਰੇਟ ਪੀਨਟਸ ਜਵਾਕਾਂ ਨੂੰ ਗਿਫਟ ਕਰਦੇ ਆਪਾਂ। ਥੋੜ੍ਹੀਆਂ ਜਿਹੀਆਂ ਸੀਗੀਆਂ, ਮੈਂ ਖਾ ਲਓ ਹਨਾ, ਬਹੁਤ ਸਵਾਦ ਹੁੰਦਾ ਸੱਚੀ ਯਾਰ, ਇਹ ਤੁਹਾਡੇ ਜੋਗਰੇ ਹੈਗੀਆਂ। ਰਾਤ ਦੀਆਂ ਖਾ ਗਿਆ ਮੈਂ, ਸਾਰੀਆਂ ਖਾ ਬੈਠਾ ਬੈਠਾ। ਹਾਂਜੀ, ਦਸੋਂ ਦੇ ਦਸੇ ਬੱਚੇ ਹੋ ਗਏ ਅੰਦਰ ਜਿਹੜੇ ਛਤਰੀਆਂ ਤੇ ਬੈਠੇ ਸੀ। ਤੇ ਹੁਣ ਆਪਣਾ ਇੱਕ ਕੱਢ ਦਈਏ ਭਾਈ ਆਪਾਂ ਢਿੱਡ ਢੂਸੇ ਵਾਲਾ ਸ਼ੇਰ। ਆਇਆ ਪੁੱਤਰਾ, अब तेरी ड्यूटी आ गई है बाहर। चल बो, बैठ जाओ छतरी पर। ਉੱਡਣਾ ਤਾਂ ਉੱਡ ਜਾ, ਬਹਿਣਾ ਤਾਂ ਬਹਿ, ਇਹਦੀ ਮਰਜ਼ੀ ਹੈ ਜੀ। ਮੇਰੇ ਵੀਰੋ, ਗੁਲਾਬੀ ਢਿੱਡ ਵਾਲਾ ਬਈ ਆਪਣਾ ਬੱਚਾ ਦਿਖ ਗਿਆ ਸੀਗਾ ਤੇ ਹਰਮਨ ਨੇ ਦੱਸਿਆ ਸੀਗਾ ਆਪ ਵੀ ਆ ਆਉਂਦਾ ਕਰ ਲਈ, ਨਹੀਂ ਦਿਸਿਆ ਹੈ, ਨਹੀਂ ਪਤਾ ਨਹੀਂ ਕਿੱਧਰ ਗਿਆ ਯਾਰ। ਪੱਕੀ ਮਤਲਬ ਵੀ ਥੱਲੇ ਸਿੱਧਾ ਉਹਨਾਂ ਦੇ ਘਰੇ ਹੀ ਜਾਵਾਂ ਨੂਰ ਕੇ। ਚੱਲ ਮੈਂ ਇੱਧਰ ਆ ਬਾੜੇ ਵੀਡੀਓ ਕੇ ਦੇਣਾ ਹਨਾ, ਕੰਧ ਉਹਦੀ ਹੋ ਕੇ ਦੇਣਾ ਮੈਂ। ਤੇ ਹਰਮਨ ਨੇ ਦੱਸਿਆ ਜੀ ਫੋਨ ਲਾ ਕੇ, ਕਹਿੰਦਾ ਕਬੂਤਰ ਇੱਧਰ ਵੜਿਆ ਨੂਰ ਕੇ ਘਰੇ ਆਪਣਾ ਗੁਲਾਬੀ ਢਿੱਡ ਵਾਲਾ। ਹਾਂਜੀ, ਦਮਣੀ ਵੀ ਆ ਸਾਡਾ ਚਿੱਟਾ ਕਬੂਤਰ। ਤੇ ਉਹ ਬਈ ਗੁਲਾਬੀ ਢਿੱਡ ਵਾਲਾ ਪਹਿਲਾਂ ਹਰਮਨ ਕੇ ਤਾਰ ਤੇ ਬੈਠ ਰਿਹਾ। ਮੈਂ ਜਾਂਦਾ ਜਾਂਦਾ ਥੋੜ੍ਹਾ ਲੇਟ ਹੋ ਗਿਆ, 5-10 ਮਿੰਟ ਲੱਗ ਗਏ ਮੈਨੂੰ। ਤੇ ਜਦੋਂ ਮੈਂ ਗਿਆ, ਹਰਮਨ ਕਹਿੰਦਾ ਉੱਡ ਕੇ ਜਿਹੜਾ ਆਪਣੇ ਕੋਲ ਨੂਰ ਜਾਣ ਆਉਣਾ ਸੀਗਾ, ਨੂਰ ਜਾਣ ਕੇ ਕਹਿੰਦੇ ਘਰੇ ਵੜ ਗਿਆ ਹਨਾ। ਉੱਥੇ ਮੈਨੂੰ ਦਿਖਿਆ ਨਹੀਂ ਕਿਤੇ ਦੇਖਿਆ। ਗੁਲਾਬੀ ਢਿੱਡ ਵਾਲੇ ਦੀ ਗੱਲ ਕਰੀਏ ਨਾ, ਜਿਹੜਾ ਪਰਸੋਂ ਚੌਥੇ ਦਾ ਬਾਹਰ ਹੈ ਤੇ ਜਮੀਂ ਖਤਮ ਹੋਈ ਪਈ ਕਹਾਣੀ ਉਹਦੇ। ਉਹ ਵਾਕਈ ਸਹੀ ਸੀ ਜਵਾਕ ਆਪਣੇ ਜਿਨ੍ਹਾਂ ਨੇ ਦੇਖਿਆ ਸੀਗਾ ਇੱਥੇ ਬੈਠੇ ਨੂੰ, ਗੁਲਾਬੀ ਢਿੱਡ ਵਾਲੇ ਵੇਖਿਆ ਸੀ ਉਹਨਾਂ ਨੇ। ਜਮਾਂ ਖਤਮ ਆ ਕਹਾਣੀ, ਇਕੱਠਾ ਹੋ ਕੇ ਬਹਿ ਜਾਂਦਾ ਯਾਰ, ਕਹਿੰਦੇ ਬਸ ਵੀ। ਹਾਂ ਜੀ, ਹੱਥ ਚੱਕ ਦੇ ਬਈ, ਦਮਣੀ ਦੀ ਬਾਹਲੀ ਡਿਮਾਂਡ ਇੱਕ ਤਾਂ ਓਕੇ ਰਿਪੋਰਟਾਂ। ਚਲੋ ਦੇਖਦੇ ਆ ਅੱਗੇ ਕੀ ਬਣਦਾ ਕਿ ਨਹੀਂ ਫਿਰ, ਹੈਂ।
ਤੇ ਉਹਦਾ ਫੋਨ ਆਇਆ ਸੀ ਬਚੀ ਦਾ, ਚੋਬਰ ਦਾ, ਉਹਨਾਂ ਦੇ ਘਰ ਕੋਲੇ ਬੈਠ ਸੀ ਨੇ, ਸ਼ਾਹ-ਅੱਖੇ ਦਾ ਪੱਠਾ, ਤੁਹਾਨੂੰ ਦੱਸਿਆ ਹੀ ਹੋਣਾ ਸ਼ਾਇਦ ਮੈਂ। ਤੇ ਆ ਉਹ ਗਾਣੇ ਨੇ ਤਾਂ ਬਗਾ ਤੇ ਕਹਿੰਦਾ ਉੱਡਿਆ ਬਈ ਆਪਣੇ ਘਰ ਕੇ ਨੂੰ ਆਇਆ ਉੱਡ ਕੇ ਕਹਿੰਦਾ। ਤੇ ਵੈਸੇ ਤਾਂ ਵਾਹਵਾ ਦੂਰ ਉਹਦਾ ਘਰ, ਆਪਣਾ ਇੱਧਰ ਹੈ ਤੇ ਇੱਧਰ ਹੈ, ਫਿਰ ਵੀ ਮੈਂ ਛਤਰੀ ਥੱਲੇ ਹੋ ਗਿਆ ਭੱਜ ਕੇ ਆ ਕੇ। ਮੈਂ ਕੀ ਆ ਘਰ ਘੁਰ ਤੇ ਆ ਗਿਆ ਤੇ ਚੱਕ ਲਾਂਗੇ ਹਨਾ। ਵੀ ਢਿੱਡ ਵਾਲਾ ਹੋ ਉੱਥੇ ਬੈਠਾ ਸੀ ਬਈ, ਹੋ ਸਾਹਮਣੇ ਤਾਰ ਜਿਹੜੀ ਲਮਕੀ ਜਾਂਦੀ ਆ, ਉਹ ਤਾਰ ਤੇ ਬੈਠੇ ਹਰਮਨ ਕੇ ਘਰੇ ਆ। ਉੱਥੋਂ ਉੱਡ ਕੇ ਉਹ ਨੂਰ ਕਾ ਘਰ ਆ, ਉਹ ਨੂਰ ਕੇ ਘਰੇ ਵੜ ਗਿਆ ਉੱਥੇ ਵਿੱਚ ਕਿਤੇ ਅੰਦਰ ਉਹਨਾਂ ਦੇ। ਦਿਖਿਆ ਨਹੀਂ ਯਾਰ, ਕਲੀਅਰ ਨਹੀਂ ਹਨਾ ਇਹ ਉਹਨਾਂ ਦੇ ਵੀ ਬੈਠਾ ਕਿ ਨਹੀਂ ਕਿਤੇ। ਜੇ ਕਲੀਅਰ ਹੋਵੇ ਫਿਰ ਤਾਂ ਜਾਣਾ ਸੌਖਾ ਆਪ ਕਿਸੇ ਦੇ ਘਰੇ, ਨਹੀਂ ਔਖਾ ਹੋ ਜਾਂਦਾ, ਐਵੇਂ ਕਹਿੰਦੇ ਬਿਨਾਂ ਕੰਮ ਤੋਂ ਵੜ ਗਏ ਹਨਾ, ਕੀ ਫਾਇਦਾ। ਹੁਣ ਮੈਂ ਨਿਗਾਹ ਜੀ ਆਇਆ ਨਹੀਂ ਮੇਰੇ ਕਿਤੇ, ਉਹ ਜੇ ਆ ਜਾਂਦਾ ਤਾਂ ਮੈਂ ਫਿਰ ਵੜ ਕੇ ਚੱਕ ਵੀ ਲਿਆਉਂਦਾ ਉਹਨੂੰ। ਬੱਸ ਹੀ ਹੋਈ ਪਈ ਸੀ ਉਹਦੀ ਤਾਂ ਮੈਨੂੰ ਲੱਗਦਾ। ਆ ਨਹੀਂ ਆਉਂਦਾ ਯਾਰ ਇੱਕ, ਇਹ ਤਾਂ ਹੋਰ ਹੈ, ਇੱਕ ਤਾਂ ਅਵਾਰਾ ਬਾਹਲੇ ਫਿਰਦਾ ਭੁਲੇਖਾ ਪਵਾ। ਆਇਆ, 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 ਆਇਆ। ਵੱਡਾ ਸ਼ਾਹ-ਅੱਖੇ ਵਾਲਾ ਲੱਗੀ ਤੇ ਬਹਾਵਾਂਗੇ। ਆਇਆ, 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 ਆਇਆ। ਆਹ ਬੱਚੇ ਦੀ ਗੱਲ ਕਰਦਾ ਸੀਗਾ ਮੈਂ, ਛੋਟਾ ਬੱਚਾ। ਆਇਆ, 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 ਆਇਆ। ਆਇਆ, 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 ਆਇਆ ਪੁੱਤ। ਇੱਕ ਮਿੰਟ ਬਿਠਾ ਲਾ ਯਾਰ, ਫੇਰ ਨਾ ਪਾਸੇ ਟਾਲ ਜੇ ਕਿਤੇ। ਮਸਾਂ ਦਾ ਘਰ ਤੇ ਆਇਆ। ਆਇਆ, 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 ਹਾਏ, ਹਾਏ, ਹਾਏ। ਹਾਏ, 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 ਹਾਏ। ਹਾਏ, ਹਾਏ, ਹਾਏ। ਹਾਏ, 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 ਹਾਏ। ਰੁਕ ਜਾਓ, ਰੁਕ ਜਾਓ ਪੁੱਤ, ਰੁਕ ਜਾਓ, ਇੱਥੇ ਹੀ ਰੁਕ ਜਾਓ। ਆ ਜਾਓ, ਕੋਈ ਨਾ, ਬਿਠਾ ਲਿਆ। ਓਕੇ ਹੋ ਗਈ ਰਿਪੋਰਟ ਜੀ। ਸ਼ਾਹ-ਅੱਖ ਵਾਲਾ ਆਇਆ ਘਰੇ, ਛੋਟਾ ਬੱਚਾ ਜਿਹੜਾ ਚੋਬਰ ਕੇ ਘਰਾਂ ਕੋਲੇ ਬੈਠਾ ਸੀਗਾ। ਡਨ ਆ ਰਿਪੋਰਟਾਂ। ਹਾਂਜੀ, ਇੱਕ ਬੱਚਾ ਲਾਈ ਜਾਣੇ ਛੋਟਾ। ਚੜ੍ਹ ਜੂ, ਚੜ੍ਹ ਜੂ, ਕਰ ਲੈ, ਕਰ ਲੈ, ਟੇਢੀ ਕਰ ਲੈ, ਕੋਈ ਨਾ। ਨਹੀਂ ਚੜ੍ਹਦਾ ਨਾ ਸਾਲਾ, ਚੱਲ ਕੋਈ ਨਾ, ਗਲਤ ਹੋਈ ਬਾਬੂ। ਹਾਂਜੀ, ਹਾਂਜੀ, ਚੜ੍ਹ ਗਿਆ ਜੀ। ਪਾ ਦੇ ਚੋਬਰਾ ਖੱਦਾ ਇਹਦੇ, ਕੁਛ ਨਹੀਂ ਹੁੰਦਾ। ਮੀਂਹ ਜਿਹਾ ਪੈ ਪੈ ਕੇ ਛਤਰੀਆਂ ਭਾਰੀਆਂ ਹੀ ਬਾਹਲੀਆਂ, ਰਾਤ ਆ ਛਤਰੀ ਲਾਵਾਂ ਮੀਂਹ 'ਚ ਮੈਂ ਤੇ ਬਾਹਲੀ ਭਾਰੀ ਹੋ ਗਈ, ਦੋ ਤਾਂ ਲੱਗੀਆਂ ਸੀ ਇਹਦੇ। ਲਓ ਜੀ, ਜਾਂਦਾ ਬੱਚਾ ਆਪਣਾ ਅੰਦਰ। ਚੱਲ ਮਸਾਂ ਹੀ ਦਿਸਿਆ ਇਹਨੂੰ ਆਪਦਾ, ਭਾਈ ਕੇ ਪਾਸ ਜਾਓ, ਆਪਣੇ ਕੇ ਪਾਸ। ਹਾਂਜੀ, ਖੱਦਾ ਪੈ ਗਿਆ ਜੀ ਵੱਡੇ ਸ਼ਾਹ-ਅੱਖੇ ਦੇ ਬੱਚੇ ਦੇ। ਇਹ ਵੱਡੇ ਸ਼ਾਹ-ਅੱਖੇ ਦਾ ਜੀ ਇਹ। ਹਾਂਜੀ, ਨਵੀਂ ਜੋੜੀ ਲਾਈ ਸੀ ਐਤਕੀਂ, ਪਾਸ ਹੈ ਪਰ ਜਿਹੜੇ ਹਿਸਾਬ ਦੇ ਤੇਜ਼ ਬਹੁਤ ਹੈ ਇਹ। ਵੀਰੋ, ਤੇ ਗੁਲਾਬੀ ਢਿੱਡ ਵਾਲਾ ਵੀ ਉੱਡਿਆ ਸੀ ਵੀ ਘਰ ਤੇ ਦੋ ਤਿੰਨ ਗੇੜੇ ਪਾ ਕੇ ਗਿਆ ਹੈਗਾ, ਪਰ ਬੈਠਾ ਨਹੀਂ ਬ్రో ਹੁਣ। ਉਹ ਦਿੱਕਤ ਮੰਨ ਰਹੇ, ਇੱਕ ਤਾਂ ਵੈਦਰ ਚੇਂਜ ਹੋ ਗਿਆ ਉਹਦਾ ਕਰਕੇ, ਤੇ ਥੋੜਾ ਇੱਕ ਆਪਣਾ ਕਿਹੜਾ ਘਰ ਦਾ ਫਿਰ ਬੱਚਾ ਉਹ ਹਨਾ, ਦਿੱਕਤ ਤਾਂ ਮੰਨੂਗਾ ਹੀ। ਤੇ ਐਂ ਘਰਾਂ 'ਚ ਵੜਦਾ ਫਿਰਦਾ ਯਾਰ, ਜਿਵੇਂ ਭੂਆ ਕੇ ਘਰੇ ਰਹਿੰਦਾ ਸੀ ਉਹੀ ਸੀਨ ਇੱਥੇ ਕਰਦਾ ਆਉਂਦਾ ਇਹ ਵੀ ਘਰੇ। ਮੈਨੂੰ ਤਾਂ ਰਹਿਣ ਰੂਹਣ ਲੱਗੂ ਕਿਸੇ ਦੇ, ਚੱਕ ਲਾਂਗੇ ਆਪਾਂ। ਹਾਂ, ਤੇ ਬਾਕੀ ਹੁਣ ਜਾਂਦੇ ਅਸੀਂ ਬਾਦਲ, ਤੇ ਬਾਦਲ ਜਾਂਦੇ ਆ, ਚੋਬਰ ਨੂੰ ਆਪਣੀ ਬਾਈਕ 'ਚ ਪਵਾ ਕੇ ਦੇਵਾਂਗੇ ਤੇਲ, ਤੇ ਨਾਲੇ ਬਾਦਲ ਨੂੰ ਮਾੜੇ ਪੈਸੇ ਕਢਾ ਕੇ ਲਿਆਉਣਾ, ਫਿਰ ਮੋਟਰਸਾਈਕਲ ਦਾ ਇੰਜਨ ਕਰਾਉਣਾ ਹੈਗਾ, ਦਮੜੀ ਨੂੰ ਦੇਣਾ ਹਨਾ। ਤੇ ਬਸ ਮੁੜ ਕੇ ਆਉਣਾ ਫਿਰ ਦੱਸਦੇ ਹਾਂ। ਤੂੰ ਭਾਂਜਾ ਨਾਲ ਜਾਣਾ?
ਠੀਕ ਹੈ, ਹੁਣ ਆਏ ਨਾ ਸੋਚੋ ਮੈਨੂੰ ਤੇਜ਼ ਕਰ ਆ ਗਿਆ। ਆ ਗਏ ਮੇਰੇ ਵੀਰੋ ਫੇਰ ਜੀ ATM 'ਚ ਜੀ। ਅੱਜ ਕਢਾਉਣਾ ਆਪਾਂ 60 ਲੱਖ ਰੁਪਈਆ। ਮੋਟਰਸਾਈਕਲ ਦਾ ਇੰਜਨ ਕਢਾਉਣਾ 60 ਲੱਖ ਰੁਪਏ ਚ। ਆਪਾਂ ਇੱਕ ਮਿੰਟ ਕਢਾ ਲਾਂ ਬਈ, ਕਿਤੇ ਕੋਡ ਕਾਰਡ ਜੇ ਨਾ ਪਤਾ ਲੱਗ ਗਿਆ ਤੁਹਾਨੂੰ ਜੀ, ਰੁਪਈਏ 4 ਕੁ ਤੁਸੀਂ ਕਢਾ ਲਿਆ ਕਰੋ, ਠੱਗੀ ਵੱਜ। ਦੇਖੋ ਜੀ, ਐਂ ਪੈਸੇ ਨਿਕਲਣਗੇ। ਆਹ ਚੀਜ਼ ਪੈਸੇ ਨੱਪ ਲੈਂਦੀ, ਉੱਤੋਂ ਨਿਗਾਹ ਰੱਖਣੀ ਪੈਂਦੀ ਹੈ। ਜੇ ਨੱਪ ਲੈਣੇ ਟੰਬਾ ਚੱਕ ਲਈ ਬਾਹਰ, ਆਪਾਂ ਸਾਰੀ ਭੰਨ ਕੇ ਲੈ ਚੱਲਾਂਗੇ ਉਹਨੂੰ। ਹਾਂ, ਸੁਣੀ ਤਾਂ ਨਹੀਂ ਆਉਂਦੀ ਕਿਤੇ ਡੇਗ ਲਿਆ ਡਾਂਗਾਂ ਨਾਲ। ਆਜੋ, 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 ਆਜੋ। ਆ ਦੇਖੀ ਨੱਪ ਕੇ। ਓਕੇ, ਆ ਫੜ ਮੁੰਡਿਆ ਪੈਸੇ ਆਪਣੇ, ਇੰਨੇ ਵਾਧੂ ਆਪਾਂ ਨੂੰ। ਚੱਲੇ ਆ ਜੀ ਪਿੰਡ ਨੂੰ, ਖਿੱਚਤੀ ਆਪਣੀ ਈ ਬਾਈਕ। ਐਂ ਕਰਕੇ ਰੇਸ ਚੜ੍ਹਦੀ ਐ, ਐਂ ਹਾਂ, ਅੰਡਰ ਇਹ ਜਾਂਦੀ ਐ ਪਿਆਂ ਪਿਓ ਦੇ ਵੱਲ। ਚਲੋ ਜੀ, ਇਧਰੋਂ ਫੜ ਲਈ ਸੌਸ ਦੀ ਬੋਤਲ ਤੇ ਮੁੰਡੇ ਨੂੰ, ਭਾਂਜੇ ਨੂੰ ਖਵਾਤਾ ਮਾੜਾ ਮਾੜਾ ਸਮਾਨ। ਹੁਣ ਚੱਲਦੇ ਆਪਾਂ ਦੂਜੀ ਸ਼ਾਪ, ਪਿੰਡ ਦੀ ਦੂਜੀ ਸ਼ਾਪ ਤੋਂ ਜੀ ਥਿਨਰ ਵੀ ਲੈ ਲਿਆ, ਠੀਕ ਹੈ ਕਿ ਨਹੀਂ? ਥਿਨਰ, ਚਿਪਸ ਲੈ ਮੁੰਡਾ ਵੀ ਫੜ ਲੈ ਸਮਾਨ। ਚੱਲ ਗਏ ਘਰ ਨੂੰ। ਦੁਕਾਨਾਂ ਪੂਰੀਆਂ, ਸ਼ਾਪਾਂ ਵੱਡੀਆਂ ਬਣ ਗਈਆਂ ਆਪਣੇ ਪਿੰਡ ਵਾਲੀਆਂ। ਸਾਰੇ ਲਿਹਾਜੀ ਸੀਗੇ ਪਹਿਲਾਂ ਕਿਸੇ ਟਾਈਮ ਆਪਣੇ ਇਹ ਲੰਗੋਟੀਆ ਯਾਰ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਕੜੀ ਮੁਸ਼ੱਕਤ ਤੋਂ ਬਾਅਦ, ਪਹਿਲਾਂ ਬਾਦਲ ਦੁਕਾਨਾਂ ਤੇ ਗਏ, ਪੰਪ ਤੇ ਗਏ, ਤੁਹਾਨੂੰ ਪਤਾ ਬਹੁਤ ਪਾਸੇ ਜਾ ਕੇ ਗੇੜੇ ਖਾ ਕੇ ਘੁੰਮ ਕੇ ਆ ਗਏ ਘਰੇ। ਲਓ ਹੁਣ ਇਹਨੂੰ ਇੱਥੇ ਰੋਕੋ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਜੀ ਆਇਆਂ ਨੂੰ ਜੀ, ਕਿੱਧਰ ਭੱਜੇ ਨੂੰ?
ਪਤਾ ਕੋਈ ਗੱਲ ਆ?
ਨਾ ਯਾਰ, ਮੈਨੂੰ ਪਤਾ ਹੀ ਨਹੀਂ। ਹਾਂਜੀ ਮੇਰੇ ਵੀਰੋ, ਗੇੜੇ ਬਹੁਤ ਲੈਂਦੇ, ਕੰਮ ਦੀ ਸਿਰਫ ਇੱਕ ਲਿਆਂਦੀ ਆ। ਪਹਿਲਾਂ ਮੈਂ ਉੱਤੋਂ ਦੇਖ ਕੇ ਡਰ ਗਿਆ ਇਹਨੂੰ, ਮੈਂ ਕਿਹਾ ਵੀ ਇਹ ਨਹੀਂ ਲੈਂਦਾ, ਮੈਂ ਤਾਂ ਨੀਲੀ ਬੋਤਲ ਵਾਲਾ ਦਿਓ। ਇਹ ਕਹਿੰਦੇ ਵਿੱਚੋਂ ਚਿੱਟਾ ਹੀ ਹੋਊਗਾ, ਉੱਤੋਂ ਬੋਤਲ ਕੋਕਾ ਕੋਲੀ ਜੀ ਹੈ। ਮੈਂ ਕਿਹਾ ਦੂਰੋਂ ਐ ਦੇਖ ਲੈਂਦਾ ਨਾ, ਬੜਾ ਤੇਜ਼ ਹੁੰਦਾ ਹੈ।
ਮੈਂ ਪੈਟਰੋਲ ਨਹੀਂ ਲੱਗੇ।
ਮੈਂ ਕਿਹਾ ਵੜ ਦੂ ਇਹ ਤਾਂ ਪੈਣਾ, ਇੰਨਾ ਤੇਜ਼ ਕੀ ਕਰਾਉਣਾ। ਮੈਂ ਕਿਹਾ ਸੱਚੀ ਗੱਲ ਹੈ ਕਿ ਨਹੀਂ, ਬੜਾ ਤੇਜ਼ ਨਹੀਂ? ਕਹਿੰਦਾ ਵਿੱਚੋਂ ਚਿੱਟਾ ਹੀ ਹੋਊਗਾ। ਮੈਂ ਕਿਹਾ ਨਾਰਮਲ ਆ, ਪਹਿਲਾਂ ਵਰਗਾ? ਕਹਿੰਦਾ ਪਹਿਲਾਂ ਵਰਗਾ। 130 ਹੀ ਦਿੱਤੀ ਆ ਬਈ ਇਹ। ਪਹਿਲਾਂ 100 ਕਿੰਨੇ ਦੀ, 20 ਦੀ ਸੀ, 110 ਦੀ? ਚਲ ਕੋਈ ਨਾ, ਠੀਕ ਹੈ, ਥਿਨਰ ਵਾਲੀ ਬੋਤਲ ਲੈਂਦੀ, ਕੱਲ ਨੂੰ ਰੰਗ ਲਾਵਾਂਗੇ ਬੱਚਿਆਂ ਦੇ, ਠੀਕ ਹੈ। ਤੇ ਬਾਕੀ ਬਸ ਠੀਕ ਆ ਸਾਰੇ ਬੱਚੇ, ਕੱਲਾ ਗੁਲਾਬੀ ਢਿੱਡ ਵਾਲਾ ਉੱਡਿਆ ਫਿਰਦਾ ਹੈ। ਜੇ ਆਇਆ ਕਿਤੇ ਮੁੜ ਮੜ ਕੇ ਤਾਂ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਆ ਗਏ ਜੀ ਇਧਰਲੇ ਘਰੇ ਹੌਟ ਵਾਟਰ ਲੈ ਕੇ ਮੇਰੇ ਵੀਰੋ, ਠੀਕ ਹੈ। ਵਾਓ, ਬੰਦੇ ਆਪਣੇ ਕਿੱਥੇ? ਖੜ ਜਾਓ ਇੱਕ ਮਿੰਟ, ਕੰਮ ਵੇਖੋ, ਬੱਚਾ ਕਿੱਥੇ ਬੈਠਾ, ਹਰੇ ਘੰਟਾ ਜਾਲ ਤੇ ਆਇਆ। ਤੇ ਬੰਦੇ ਕਿੱਥੇ ਆਪਣੇ? ਬੱਚਾ ਬੈਠਾ। ਚੋਬਰਾ ਕਿੱਧਰ ਗਏ? ਕਿੱਥੇ ਖੜੇ ਸੀਗੇ? ਬੱਚਾ ਵੀ ਦਿਸ ਗਿਆ ਜੀ ਆਪਣਾ ਗੁਲਾਬੀ ਘੰਡ ਵਾਲਾ, ਹੋ ਬੈਠਾ ਸਾਹਮਣੇ, ਹੋ ਰਿਹਾ। ਹੁਣ ਇਹਦਾ ਕੀ ਕਰੀਏ, ਫੜ ਲਿਆਈਏ ਇਹਨੂੰ ਯਾਰ ਫਿਰ ਜਾਂ ਤਾਂ ਨਾ ਜਾ ਕੇ। ਤੇ ਇੱਕ ਹੋ ਬੈਠਾ ਸਾਹਮਣੇ ਗੁਲਾਬੀ ਫੂੰਜੇ ਵਾਲਾ, ਜਿਹੜਾ ਬਾਹਰੋਂ ਆਇਆ ਸੀ ਨਵਾਂ ਰਹਿੰਦੇ, ਇਹਦੇ ਤੇ ਵੀ ਨਿਗਾਹ ਮੇਰੀ, ਇਹਨੂੰ ਵੀ ਚੱਕਣਾ। ਹੋ ਬੈਠਾ ਦੇਖੋ, ਇਹ ਤੇ ਵੀ ਨਿਗਾਹ ਰੱਖੀ ਬੈਠਾ ਵੀ ਰਾਤ ਨੂੰ ਕਿੱਥੇ ਵੜੂਗਾ। ਇਹਨੂੰ ਵੀ ਚੱਕਾਂਗੇ, ਉਹ ਬੱਚੇ ਨੂੰ ਵੀ ਚੱਕਣਾ। ਕੋਈ ਨਾ, ਕਰਦੇ ਆ ਹੱਲ। ਤੇ ਆਪਣੀ ਟੀਮ ਪਤਾ ਨਹੀਂ ਕਿੱਧਰ ਭੱਜ ਗਈ, ਭੈਣ ਚੋ ਫੋਨ ਲਾਉਣਾ ਉਹਨਾਂ ਨੂੰ। ਆ ਗਈ ਜੀ ਇੱਧਰ ਜਿੱਥੇ ਆਪਣਾ ਗੁਲਾਬੀ ਢਿੱਡ ਵਾਲਾ ਬੱਚਾ ਬੈਠਾ। ਬਾਹਰ ਜੜੀ ਪਏ ਆ ਯਾਰ, ਲੈ ਉਤਰ ਗਿਆ ਇਹਨਾਂ ਦੇ। ਆ ਚੋਬਰਾ ਕੈਮਰਾ ਫੜ, ਆ ਉਤਰਿਆ ਫਿਰਦਾ। ਫੜ ਬਈ, ਅੰਦਰ ਵੜੂਗਾ ਇਹਨਾਂ ਦੇ ਹੜ ਦੇ। ਆਇਆ, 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 ਆਇਆ ਪੁੱਤ, ਇਹਨੂੰ ਕਾਬੂ ਕਰ ਗਿਆ ਨਾ ਆਪਾਂ। ਆਇਆ।
ਕਿਸੇ ਪਾਸੇ ਵਾੜ ਲੈ।
ਆਇਆ, ਉੱਡ ਗਿਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, ਆਇਆ, ਆਇਆ।
ਟੱਪ ਗਿਆ ਓਏ, ਚੱਲ ਦੇ ਲੈ।
ਇਹ ਗਿਆ, ਗਿਆ, ਗਿਆ।
ਲਾ ਦੇ ਵੀਡੀਓ, ਲਾ ਦੇ, ਲੈ ਲੈ। ਆ ਚੱਲ ਗਏ। ਮੋੜ ਮੋੜਾ ਭੀੜੀ ਦੇ ਕੇ ਨਾ ਆਪਣੇ। ਬਾਬੇ, ਉਹ ਕਬੂਤਰ ਘਰੇ ਭੱਜ ਗਿਆ ਤੇ ਆਪਣੇ ਭੈਣ ਚ ਦਾ ਬੰਦ ਬੁੰਦ ਕਰ ਲਿਆ ਇਹਨੂੰ। ਛੋਕਰੀ ਆ, ਚੱਲ ਉਹ ਬਿੱਲੀ ਨਾ ਉੱਥੋਂ ਰਗੜ ਦੇ। ਚੀਕਾਂ ਕਿਉਂ ਮਰਾਉਣਾ ਹੁੰਦਾ ਇਹਦੀਆਂ ਯਾਰ ਤੂੰ, ਹੈਂ? ਪਿੰਡ ਚ ਆਪਾਂ ਡਾਂਗਾਂ ਨਾਲ ਡਾਉਣਗੇ ਆਪਾਂ। ਚਲੋ ਚਲੋ ਜੀ, ਤੇ ਸਾਡੇ ਬੰਦਿਆਂ ਨੂੰ ਸੱਚੀ ਭੋਰਾ ਵੀ ਖਬਰ ਨਹੀਂ, ਉਹ ਆਂਦੇ ਉੱਥੋਂ ਬਿੱਲੀ ਲੈ ਜਾ ਕੇ ਉਹਨੂੰ। ਸੱਚੀ ਗੱਲ ਹੈ, ਨਾ ਛਤਰੀ ਬੁੜਕੀ ਨਾ ਕੁਛ ਨਹੀਂ। ਅਸਲ ਵਿੱਚ ਤਾਂ ਨਹੀਂ ਪਤਾ ਅੰਦਰ ਵੀ ਨਾ ਬੈਠੇ ਹੋਣੇ। ਦੇਖੀ ਉਹਨੂੰ ਪੁੱਛ ਕੇ ਚੱਲ ਕੇ, ਇਹ ਕਬੂਤਰ ਕਿੱਥੇ ਆ ਆਪਣਾ? ਹਾਂ ਲੈ ਵੇਖੋ, ਖੜ ਜਾ, ਖੜ ਜਾ, ਚੱਲ ਇੱਕ ਮਿੰਟ ਰੋਕ, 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 ਰੋਕ। ਕਬੂਤਰ ਇੱਥੇ ਬੈਠਾ ਸੀ, ਭੈਣ ਚੋਦ ਕਿੱਧਰ ਗਿਆ ਓਏ? ਭੈਣ ਦਾ ਲਕੜਾ ਜਾ। ਉਹ ਬਾਈ ਨਿਗਾਹ ਤਾਂ ਰੱਖ ਲਿਆ ਕਰੋ ਯਾਰ। ਕਬੂਤਰ ਘਰੇ ਬਹਿ ਕੇ ਉੱਡ ਗਿਆ ਯਾਰ, ਭੈਣ ਚੋ ਤੁਸੀਂ ਅੰਦਰ ਬੈਠੇ ਹੋ। ਲੈ ਇਹ ਕਿਹੜੀ ਕਿਤਾਬ 'ਚ ਲਿਖਿਆ ਹੈ? ਅਸੀਂ ਫੜਨ ਗਏ ਆ ਮਾਮਾ, ਤੁਸੀਂ ਦੇਖ ਤਾਂ ਲਓ ਮਾੜਾ ਮੋਟਾ। ਲਓ ਬਾਬੇ, ਕਬੂਤਰ ਆਪਣਾ ਘਰੇ ਆਇਆ ਬੈਠਾ ਹੈ। ਹੁਣ ਪਤਾ ਬਿੱਲੀ ਲੈ ਜੇ। ਤੇ ਆਪਣੇ ਬੰਦਿਆਂ ਨੂੰ ਪੁੱਛ ਕੇ ਜੇ ਆਪਾਂ, ਅਖੇ ਨਾ ਜੀ, ਰਜਾਈਆਂ ਚੰਗੀਆਂ ਜੀ, ਕਬੂਤਰ ਦੀ ਕੋਈ ਗੱਲ ਨਹੀਂ, ਆ ਗਿਆ ਘਰੇ ਸ਼ੇਰ, ਕੋਈ ਦਿੱਕਤ ਨਹੀਂ ਬ੍ਰੋ, ਆ ਗਿਆ ਜਾਨਵਰ ਆਪਣਾ ਘਰੇ ਆ ਗਿਆ, ਇਹੀ ਬਹੁਤ ਆਪਾਂ ਨੂੰ ਤਾਂ ਬਸ, ਹੋਰ ਕੀ ਚਾਹੀਦਾ ਮੁੰਡਿਆ। ਗੁੱਡ ਹੋਇਆ, ਸਾਰੇ ਜਾਨਵਰ ਆ ਗਏ। ਹਾਂ, ਹੁਣ ਲੰਮੇ ਪੈ ਗਏ ਇੱਥੇ।
ਉਹਦੇ ਪਿੱਲ ਪਾ ਦਈਏ।
ਕਿਹਦੇ? ਉਹ ਬੈਠੇ ਹੀ ਆ। ਉਹ ਕਾਲੇ ਨੂੰ ਫੋਨ ਲਾਉਣਾ ਪਹਿਲਾਂ ਮੈਂ, ਖੜ ਜਾ। ਭਰਾ ਡੋਕਲ ਕੇ ਲਾਈਟਾਂ ਛੱਡ ਲੈ ਇਹਨੂੰ, ਲਾਈਟਾਂ ਛੱਡ ਲੈ, ਕੁਛ ਨਹੀਂ ਹੁੰਦਾ, ਛੱਡ ਲੈ, ਮੰਨੀ ਦਿੰਦੀ ਹੈ। ਖਾਈ ਜਾਂਦਾ। ਆਇਆ ਪੁੱਤ, ਆ ਖੁੱਡਾ ਖੋਲ ਦੇਣਾ, ਖੁੱਡੇ 'ਚ ਵੜ ਜੂਗਾ, ਹਨਾ? ਹਾਂ, ਬਾਹਰਲੀ ਛੱਡ ਦੇ, ਸਾਰਿਆਂ ਛੱਡ ਦੇ। ਲਓ ਜੀ, ਮਹਾਰਾਜ ਜੀ ਆਏ ਬੈਠੇ ਨੇ। ਲਓ ਕਰ ਲਓ, ਛਤਰੀ ਤੇ ਚੜ੍ਹਿਆ ਮਸਾਂ ਦਾ ਮਹਾਰਾਜ ਆਪਣਾ। ਹਾਂਜੀ, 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 ਨਿਆਰਾ ਆਉਣ ਡਿਆ ਜੀ ਭਾਜੀ ਪੂਰਾ। ਹਾਂਜੀ, ਸਿੱਧਾ ਅੰਦਰ ਜੀ। ਹਾਂਜੀ, ਮੂਧਾ ਹੋ ਕੇ ਜਾਊਗਾ ਜੀ ਇਹ, ਵੇਖੀ ਚੱਲਿਓ, ਮੂਧਾ ਹੋ ਕੇ ਬਹਿ ਜਾ ਥੱਲੇ। ਹਾਂ, ਇੱਥੋਂ ਹੀ ਜਾਊਗਾ ਸਿੱਧਾ, ਡੱਟ ਪਾਉਂਦਾ। ਹਾਂ, ਵੇਖੀ, ਵੇਖ, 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 ਹਾਏ, ਹਾਏ। ਓਕੇ ਜੀ, ਸੈੱਟ ਹੋ ਗਿਆ ਜੀ, ਕੰਗ੍ਰੈਚੁਲੇਸ਼ਨਸ। ਇਹਨੂੰ ਵੀ ਲਾ ਦਿਓ ਖੰਡ ਨੂੰ ਆਪਣੀ। ਹਾਂਜੀ, ਰੱਖਣ ਲੱਗੇ ਜੀ ਦਾਣੇ ਇਧਰ ਆਪਾਂ ਵੱਡੇ ਕਬੂਤਰਾਂ ਨੂੰ, ਸ਼ੁਰੂਆਤ ਕਰਕੇ। ਹਾਂ ਪੁੱਤ, ਪਾਸੇ ਬਾਹਰ, 6400, ਅੱਗੇ ਆਓ। ਆਇਓ, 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 ਆਇਓ। ਓਕੇ ਹੋ ਗਈ ਰਿਪੋਰਟ, ਠੀਕ ਹੈ। ਪਹਿਲੇ ਖੁੱਡੇ ਚੋਬਰ ਜੀ, ਕੈਮਰਾ ਸਾਹਮਣੇ।
ਜੀ, ਰੱਖ ਦਿਓ ਇਧਰ ਵੀ।
ਖੁੱਡਾ ਨੰਬਰ ਆਇਓ, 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 ਆਇਓ।
ਹਾਂਜੀ।
ਆਇਓ, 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 ਆਇਓ ਬੇਟਾ, ਓਕੇ ਹੋ ਗਈ ਰਿਪੋਰਟ। ਲਾ ਦੇ ਜੀ, ਲਾ ਦੇ ਛੇਤੀ ਛੇਤੀ। ਬਸ ਇਸ ਇਹਨਾਂ ਨੂੰ ਵੀ ਰੱਖ ਦਿਓ ਬੱਚਿਆਂ ਨੂੰ। ਆਇਓ, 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 ਆਇਓ। ਆਇਓ ਪੁੱਤ। ਓਕੇ ਹੋ ਗਈ ਰਿਪੋਰਟ।
ਲਓ ਜੀ, ਇੱਧਰ ਵੀ ਰੱਖ ਦਿਓ।
ਰੱਖ ਗਈ। ਆਇਓ, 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 ਆਇਓ। ਆਇਓ, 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 ਆਇਓ। ਲੱਤ ਮੜਾ ਕਰੂਗਾ। ਲਾ ਦੇ। ਲਓ ਜੀ।
ਲਾ ਤੀ, ਲਾ ਤੀ।
ਆ ਗਏ ਇੱਧਰ ਬੈਠਕ ਵਾਲੇ ਪਾਸੇ। ਰੱਖ ਦੇ ਕਬੂਤਰਾਂ ਨੂੰ ਦਾਣੇ ਪਏ ਨੇ, ਮੇਰੇ ਕੋਲ ਬਾਹਰ ਦਾ ਕੰਮ ਨਹੀਂ ਕੜਾਈ ਖਾ ਕੇ ਮੁੰਡਾ ਆਪਣਾ। ਤੇ ਆਇਓ, ਆਇਓ।
ਵਾਟਰ ਵੀ ਪਾ ਦੇ।
ਆਇਓ, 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 ਆਇਓ ਬੇਟਾ। ਤੇ ਨਾਲ ਦੀ ਨਾਲ ਹੌਟ ਵਾਟਰ ਪਾ ਦਾ, ਓਕੇ ਵੀ।
ਠੀਕ ਹੈ ਜੀ, ਸਪੇਅਰ ਬੈਠਾ ਜੀ, ਵੇਖ ਲਓ। ਡਿਮਾਂਡ ਬਾਹਲੀ ਇਹਦੀ।
ਸਪੇਅਰ ਦੀ?
ਹਾਂ, ਪਾਤੀ, ਪਾ ਦੇ ਵਾਟਰ।
ਤੇ ਕੱਲ੍ਹ ਨੂੰ ਵੀ ਇਹਦਾ ਪਾਣੀ ਧੋ ਕੇ ਨਾ, ਤੇ ਮੌਸਮ ਨੂੰ ਚੱਲਦੇ ਟੈਟਰਾਸਾਈਕਲਿਨ ਦਾ ਪਾਊਡਰ ਪਾਵਾਂਗੇ ਕੱਲ੍ਹ ਨੂੰ ਸਾਰੇ।
ਠੀਕ ਹੈ ਜੀ।
ਰੋਕ ਦੇ। ਤੇ ਗੱਡ ਤਾਂ ਫੇਰ ਵੀ ਛੱਡ। ਠੀਕ। ਲਾ ਦੇ ਜੀ।
ਆਏ ਆਏ ਆਏ, ਵੀਡੀਓ ਲਾ ਦੇ ਬੜੀ।
ਲੱਗੀ ਹੋਈ ਹੈ।
ਲੱਗੀ ਪਈ ਆ, ਬਸ ਠੀਕ ਆ, ਰੋਕ ਦੇ ਰੋਕ ਦੇ।
ਕਦੋਂ ਹੀ ਵਾਟਰ।
ਤੇ ਇਧਰ ਵਾਟਰ ਪਾਤਾ ਜੀ ਬੱਚਿਆਂ ਵਾਲੇ ਪਾਸੇ ਵੀ, ਹੌਟ ਵਾਟਰ ਪਾਉਣੇ ਹੁੰਦੇ ਲਿਆ ਕੇ।
ਹਾਂਜੀ।
ਤੇ ਜਿੰਨੇ ਵੀ ਉਧਰਲੇ ਪਾਸੇ ਬੱਚੇ ਸੀ ਆਪਣੇ ਅੱਡਿਆਂ ਲਵਾਉਣ ਵਾਲੇ, ਜਿਹੜਾ ਆਪਾਂ ਛਤਰੀਆਂ ਤੇ ਰੋਜ਼ ਕੱਢ ਕੇ ਬਹਾਉਂਦੇ ਸੀਗੇ, ਉਹ ਸਾਰੇ ਬੱਚੇ ਆਪਾਂ ਇਧਰ ਟਰਾਂਸਫਰ ਕਰਤੇ ਵੀ ਉਹ ਖੁੱਡਾਂ 'ਚ ਬੱਚਾ ਚੱਕਣ ਦੀ ਲੋੜ ਨਹੀਂ ਆਪਾਂ ਨੂੰ ਕੋਈ ਵੀ।
ਠੀਕ ਹੈ ਜੀ।
ਸਾਰੇ ਬੱਚੇ ਇਧਰ ਹੋ ਗਏ।
ਠੀਕ ਹੈ ਜੀ।
ਓਕੇ, ਨਵੀਂ ਪਨੀਰੀ ਆਊਗੀ ਦੁਬਾਰਾ।
ਲਓ ਜੀ।
ਹਾਂਜੀ, ਤੇ ਇੱਧਰ ਵੀ ਪਾਤਾ ਜੀ।
ਲਾ ਦੀ, ਲਾ ਵਾਟਰ
ਤੇ ਓਕੇ ਹੋ ਗਈ ਬਈ, ਸਾਰੇ ਕਬੂਤਰਾਂ ਦਾ ਦਾਣਾ ਪਾਣੀ ਓਕੇ ਨਾਲ ਰਿਪੋਰਟ। ਹਾਂਜੀ ਮੇਰੇ ਵੀਰੋ, ਤੇ ਦੂਜੇ ਯਾਰ ਮਿੱਤਰ ਸਾਰੇ ਆਪਣੇ ਜੀ ਗਏ ਘਰੋਂ ਘਰੀ, ਠੀਕ ਹੈ। ਤੇ ਗੁਲਾਬੀ ਖੁੰਝਲਾ ਵਾਰਾ ਕਬੂਤਰ ਵੀ ਫੜ ਲਿਆਂਦਾ ਬ్రో, ਉਹਦੀ ਆਪਾਂ ਸਪੈਸ਼ਲ ਵੀਡੀਓ ਪਾ ਰੱਖੀ ਚੈਨਲ ਤੇ, ਉਹ ਵੀ ਚੈੱਕ ਕਰ ਲਿਓ, ਠੀਕ ਹੈ ਕਿ ਨਹੀਂ। ਬਹੁਤ ਤੰਗ ਕੀਤਾ ਸੀ ਬਈ ਉਹਨੇ, ਤਾਂ ਕਰਕੇ। ਬਾਕੀ ਓਕੇ, ਬਸ ਦਾਣਾ ਪਾਣੀ ਹੋਇਆ ਪਿਆ ਸਾਰੇ ਕਬੂਤਰਾਂ, ਠੀਕ ਹੈ ਬਸ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ ਪਾ ਨਹੀਂ, ਰੋਟੀ ਪਾਣੀ ਛਕ ਜਾਂਦਾ, ਖਾ ਜਾਂਦੇ ਨਹੀਂ, ਛਕ ਜਾਂਦਾ ਕਿਆ ਕਰਾਂਗੇ। ਤੇ ਸਾਰਾ ਖੁੱਡਾਂ ਦੀ ਚੈਕਿੰਗ ਵੀ ਕਰ ਲਈ ਮੈਂ ਹਨਾ। ਆਇਆ ਤਾਂ ਮੈਂ ਘੱਟੋ ਘੱਟ 15-20 ਮਿੰਟ ਪਹਿਲਾਂ ਤਾਂ ਮੈਂ ਫੋਨ ਤੇ ਗੱਲਬਾਤ ਕਰ ਰਿਹਾ ਸੀ ਆਪਣੇ ਬੇਲੀਆਂ ਨਾਲ। ਤੇ ਓਕੇ ਰਿਪੋਰਟਾਂ ਅੱਜ ਦੀ ਘੜੀ ਸਾਰੇ ਕਬੂਤਰਾਂ ਦੀਆਂ ਹਨਾ। ਜਦੋਂ ਮੈਂ ਨਾ ਤੁਹਾਨੂੰ ਕਹਿਣਾ ਹੋਣਾ ਓਕੇ ਰਿਪੋਰਟਾਂ, ਤਾਂ ਇਹ ਰਿਪੋਰਟਾਂ ਓਕੇ ਹੀ ਹੁੰਦੀਆਂ, ਕਿਉਂਕਿ ਮੈਂ ਸਾਰੇ ਕਬੂਤਰਾਂ ਚ ਨਿਗਾਹ ਕੱਢ ਲੈਣੀ ਇੱਕ ਵਾਰੀ ਵੀ ਹਾਂ ਠੀਕ ਹੈ, ਸੈੱਟ ਹੈ। ਬਸ ਵਲੌਗ ਦੀ ਐਂਡਿੰਗ ਵੀ ਕਰ ਹੀ ਦੇਵਾਂਗੇ।